ਲਓ ਵੀ ਹਾਜ਼ਰ ਹੈ ਉਨੱਤਰ ਪਲੱਸ ਘੋੜਾ ਬਾਹੂਬਲੀ, ਸਮੁੰਦਰ ਘੋੜੇ ਦਾ ਬੱਚਾ ਹੈ। ਨੁਕਰਾ ਜਗਤ ਦੇ ਵਿੱਚ ਪੈਰ ਪਾਉਂਦੇ ਹੀ ਮਾਰਕੀਟ ਹਿਲਾ ਛੱਡੀ ਹੈ ਚੋਬਰ ਨੇ। ਆਹ ਚੈਂਪੀਅਨ ਘੋੜਾ ਇਹਨਾਂ ਦੇ ਕੋਲ ਅਸ਼ਵਰਾਜ਼, ਇਹਦੇ ਰਿਜ਼ਲਟ ਵੀ ਬੜੇ ਸ਼ਾਨਦਾਰ ਘੋੜਿਆਂ ਦੇ ਰਿਜ਼ਲਟ ਆ, ਇਹਦੇ ਵੀ ਵਿਖਾਉਣੇ ਆ। ਤੇ ਨਾਲ ਨਵੀਂ ਉਮਰ ਦਾ ਇੱਕ ਵਸ਼ੇਰਾ ਬਾਈ ਹੋਣੀ ਬੜਾ ਸੋਹਣਾ ਆ ਆ ਗਿਆ ਦਿਲਾਵਰ, ਇਹ ਤਿਆਰ ਕਰੀ ਜਾਂਦੇ ਆ ਜੀ, ਇਹਨਾਂ ਬਾਰੇ ਗੱਲਬਾਤ ਕਰਨੀ ਹੈ। ਸੋ ਸ਼ੁਰੂਆਤ ਕਰਦੇ ਆ ਆਪਾਂ ਇੱਕ ਸ਼ੇਰ ਤੋਂ। video ਤਾਂ ਸਾਡੀਆਂ ਬਹੁਤ ਨੇ ਤੁਸਾਂ ਯਾਰੋ ਵੇਖੀਆਂ, ਧਾਕੜ ਘੋੜੇ ਵੇਖ ਵੇਖ ਨੇ ਅੱਖਾਂ ਬਹੁਤ ਸੇਕੀਆਂ। ਬਾਪ ਹੈ ਸਮੁੰਦਰ ਤੇ ਮਾਂ ਸਾਹੋ ਕੇ ਖਾਨਦਾਨ ਦੀ ਵਿਖਾਉਣੇ ਆ। ਆਜੋ ਅੱਜ ਧਾਕੜਾਂ ਚੋਂ ਧਾਕੜ ਘੋੜਾ ਬਾਹੂਬਲੀ ਵਿਖਾਉਣੇ ਆ, ਧਾਕੜਾਂ ਚੋਂ ਧਾਕੜ ਘੋੜਾ ਅੱਜ ਬਾਹੂਬਲੀ ਵਿਖਾਉਣੇ ਆ। ਵੇਖ ਲਾਂਗੇ ਜਿਹੜਾ ਜਿਹੜਾ ਮੋਢਿਆਂ ਤੋਂ ਥੁੱਕਦਾ, ਪੰਜਾਬ ਦੇ ਬਾਰਡਰ ਤੇ ਵੇਖ ਝੋਟਾ ਫਿਰੇ ਬੁੱਕਦਾ। ਗੱਲ ਦਿਲ ਵਾਲੀ ਓਏ ਅਸੀਂ ਅੱਖਾਂ ਰਾਹੀਂ ਸਮਝਾਉਣੇ ਆ, ਧਾਕੜਾਂ ਚੋਂ ਧਾਕੜ ਘੋੜਾ ਅੱਜ ਤੁਹਾਨੂੰ ਬਾਹੂਬਲੀ ਵਿਖਾਉਣੇ ਆ। ਮਿਹਨਤ ਤਾਂ ਯਾਰਾ ਅਸੀਂ ਗੱਡਵੀਂ ਹੀ ਕੀਤੀ ਐ, ਘੁੱਟ ਸਬਰਾਂ ਵਾਲੀ ਬੜਾ ਲੰਮਾ ਸਮਾਂ ਪੀਤੀ ਐ। ਸੱਤਰ ਨੂੰ ਮਾਰਦਾ ਐ ਹੱਥ ਨਾਲ ਖੜ ਕੇ ਵਿਖਾਉਣੇ ਆ, ਧਾਕੜਾਂ ਚੋਂ ਧਾਕੜ ਘੋੜਾ ਅੱਜ ਬਾਹੂਬਲੀ ਵਿਖਾਉਣੇ ਆ। ਜਿਹੜਾ ਫੜੀ ਬੈਠਾ ਘੋੜਾ ਉਹ ਵੀ ਛੇ ਫੁੱਟ ਤੋਂ ਨਾ ਥੱਲੇ ਐ, ਸਿੱਧੂ ਬ੍ਰਦਰ ਸਟੱਡ ਫਾਰਮ ਤੇ ਕਰਾ ਛੱਡੀ ਬੱਲੇ ਬੱਲੇ ਐ। ਅੱਜ ਗੋਪੀ ਭਿੰਦੇ ਤੇ ਲਵ ਨਾਲ ਵੀ ਮਿਲਾਉਣੇ ਆ, ਧਾਕੜਾਂ ਚੋਂ ਧਾਕੜ ਘੋੜਾ ਆਜੋ ਅੱਜ ਬਾਹੂਬਲੀ ਵਿਖਾਉਣੇ ਆ। ਲੈ ਵੀ ਸੱਜਣੋ, ਆਹ ਘੋੜਾ ਹੈ ਵੀ ਬਾਹੂਬਲੀ, ਜਦੋਂ ਤੁਰਦਾ ਹੈ ਤੇ ਸੱਚੀ ਧਰਤੀ ਤੱਕ ਤੁਰਿਆ ਆਉਂਦਾ, ਐਂ ਲੱਗਦਾ ਹੈ ਸੱਜਣੋ ਬਹੁਤ ਵੱਡਾ ਘੋੜਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਵੀ ਘੋੜੇ ਦੇ ਵਿੱਚ ਮਜ਼ਬੂਤੀ ਬਹੁਤ ਹੈ, ਸੁੰਦਰਤਾ ਵੀ ਹੈਗੀ ਹੈ ਤੇ ਮਜ਼ਬੂਤੀ। ਜੇ ਸੁੰਬਾਂ ਦੀ ਗੱਲ ਕਰੀਏ ਨਾ ਤੇ ਅਗਲੇ ਸੁੰਬ ਨਾਲੋਂ ਪਿਛਲਾ ਸੁੰਬ ਦੀ ਜਿਹੜੀ ਖੁਰੀ ਹੁੰਦੀ ਹੈ ਨਾ, ਉਹ ਇੱਕ ਨੰਬਰ ਜ਼ਿਆਦਾਤਰ ਘੱਟ ਲੱਗਦੀ ਹੁੰਦੀ ਹੈ। ਜਿਹੜੇ ਚਾਰੇ ਪੈਰਾਂ ਦੀਆਂ ਖੁਰੀਆਂ ਇੱਕੋ ਹੀ ਨੰਬਰ ਲੱਗਦੀਆਂ, ਬਹੁਤ ਵੱਡਾ ਵੱਡਾ ਪੌੜ ਲੱਗਿਆ ਹੋਇਆ ਹੈ। ਬਾਕੀ ਸਾਰੀਆਂ ਗੱਲਾਂ ਬਾਤਾਂ ਦੇ ਇਹਦੇ ਜਿਹੜੇ ਰਿਜ਼ਲਟ ਆ ਉਹ ਤੁਹਾਨੂੰ ਵਿਖਾਉਣੇ ਆ। ਦੂਜੀ ਗੱਲ ਵੀ ਘੋੜੇ ਦੀ ਆਪਦੀ ਹਾਈਟ ਹੈਗੀ ਹੈ ਉਨੱਤਰ ਪਲੱਸ, ਪਰ ਵੀਰ ਹੋਣੀ ਕਹਿੰਦੇ ਆ video ਦੇ ਵਿੱਚ ਬਾਈ ਹੋਣਾ ਨੇ ਅਠਾਹਠ ਪਲੱਸ ਆਖੀ ਹੈ। ਬਾਈ ਕਹਿੰਦੇ ਸੀ ਵੀ ਬਾਈ ਜਦੋਂ ਵੀ ਕੋਈ ਭਰਾ ਫਾਰਮ ਤੇ ਆਉਂਦਾ ਹੈ ਤੇ ਆਪਾਂ ਉਸ ਹਿਸਾਬ ਨਾਲ ਦੱਸਣੀ ਕਿ ਉਹਨੂੰ ਵੇਖਣ ਦੇ ਵਿੱਚ ਘੋੜਾ ਵੱਡਾ ਲੱਗੇ। ਤੇ ਬਾਕੀ ਸਿੱਧੂ ਬ੍ਰਦਰ ਸਟੱਡ ਫਾਰਮ ਬਿਲਕੁਲ ਪੰਜਾਬ ਦੇ ਬਾਰਡਰ ਤੇ ਬੁੱਧਰ ਵਾਲੀ ਪਿੰਡ ਹੈ, ਗੰਗਾਨਗਰ ਜ਼ਿਲ੍ਹਾ ਹੈ ਸੱਜਣੋ। ਤੇ ਘੋੜੀਆਂ ਭਰਾਉਣੀਆਂ ਦੇ ਬਾਈ ਦਾ ਨੰਬਰ ਮੈਂ ਵਿੱਚ ਦੇਤਾ, ਕਿਸੇ ਵੀ ਘੋੜੇ ਤੋਂ ਸਰਵਿਸ ਲੈ ਲਿਓ। ਆਹ ਇੱਕ ਇਹਨਾਂ ਦੇ ਕੋਲ ਬੜਾ ਹੀ ਚੰਗਾ ਘੋੜਾ ਹੈ, ਚੈਂਪੀਅਨ ਘੋੜਾ ਹੈ, ਦਸ ਬਾਰਾਂ ਵਾਰ ਦਾ ਚੈਂਪੀਅਨ ਘੋੜਾ ਹੈ ਸੱਜਣੋ, ਅਸ਼ਵਰਾਜ਼। ਪੈਂਹਠ ਪਲੱਸ ਘੋੜੇ ਦੀ ਇਹਦੀ ਹਾਈਟ ਹੈ, ਦਾਨਾ ਘੋੜਾ ਹੋਇਆ ਹੈ ਸੱਜਣੋ। ਉਹ ਘੋੜਾ ਪਹਿਲਾ ਪੰਜਾਬ ਦਾ ਘੋੜਾ ਸੀ ਕਹਿੰਦੇ ਵੀ ਜਿਹੜਾ ਯੋਧਪੁਰ ਚੈਂਪੀਅਨ ਨਿਕਲਿਆ ਸੀ ਤੇ ਬਾਅਦ ਚ ਉਹਨੂੰ ਰਿਲਾਇੰਸ ਵਾਲੇ ਲੈ ਗਏ ਸੱਜਣੋ। ਦਾਨੇ ਘੋੜੇ ਦਾ ਇਹ ਬੱਚਾ ਹੈ ਤੇ ਇਹਦੇ ਰਿਜ਼ਲਟ ਵੀ ਇਹਦੇ ਵਾਂਗ ਸ਼ੋਆਂ ਦੇ ਵਿੱਚ ਧੂਮਾਂ ਪਾਉਂਦੇ ਆ ਤੇ ਜਿੱਥੇ ਵੀ ਜਾਂਦੇ ਆ ਭਾਈ ਕੋਈ ਪਹਿਲਾ ਨੰਬਰ ਚੱਕਦਾ, ਕੋਈ ਦੂਜਾ ਚੱਕਦਾ, ਕੋਈ ਰੀਬਨ ਬਣਾ ਕੇ ਨਿਕਲਦਾ। ਇਹਦੇ ਬੱਚਿਆਂ ਨੇ ਵੀ ਬੜੀ ਧਾਕ ਪਾਈ ਹੋਈ ਹੈ। ਇਹਦੇ ਬੱਚਿਆਂ ਤੇ ਤੁਹਾਨੂੰ video ਦੇ ਵਿੱਚ ਝਾਂਤ ਮਰਵਾਉਣੀ ਹੈ ਤੇ ਨਾਲ ਨਾਲ ਇਹਦੀ ਮਾਂ ਦਾ ਖਾਨਦਾਨ, ਸਾਰੀ ਡਿਟੇਲ ਆਪਾਂ ਭਰਾਵਾਂ ਤੋਂ A to Z ਕੱਲਾ ਕੱਲਾ ਵਾਲ ਫਰੋਲ ਦੇਣਾ, ਕੱਲੀ ਕੱਲੀ ਨਾੜ ਵਿਖਾ ਦੇਣੀ ਹੈ ਤੁਹਾਨੂੰ। ਇੱਕ ਵੀਰ ਹੋਣਾ ਦੇ ਕੋਲ ਤੀਜਾ ਵਸ਼ੇਰਾ ਬੜਾ ਚੰਗਾ ਬਾਈ ਹੋਣੀ ਤਿਆਰ ਕਰੀ ਜਾਂਦੇ ਆ ਜੀ, ਦਿਲਾਵਰ। ਪਿਓ ਇਹਦਾ ਹੈਗਾ ਹੈ ਰਾਜ ਦਿਲਾਵਰ ਰਤਨਾਕਰ ਲਾਈਨ ਆ ਗਈ ਤੇ ਮਾਂ ਦਾ ਖਾਨਦਾਨ ਵੀ ਬੜਾ ਚੰਗਾ ਹੈ। ਉਮਰ ਇਹਦੀ ਹਜੇ ਅਠਾਈ ਉਨੱਤੀ ਮਹੀਨੇ ਹੈ ਤੇ ਹਾਈਟ ਵੀ ਬੜੀ ਸੋਹਣੀ ਕਰੀ ਜਾਂਦਾ ਹੈ। ਲੰਬਾਈ ਦੇ ਵਿੱਚ ਘੋੜਾ ਬਹੁਤ ਹੈ, ਬਰੀਕੀਆਂ ਦੇ ਵਿੱਚ ਘੋੜਾ ਬਹੁਤ ਹੈ। ਬਾਕੀ ਸਾਰੀ ਡਿਟੇਲ ਆਪਾਂ video 'ਚ ਕਰਾਂਗੇ। ਬਾਕੀ ਲੋਕੇਸ਼ਨ ਫਿਰ ਤੋਂ ਦੁਬਾਰੇ ਨੋਟ ਕਰ ਲਓ ਸੱਜਣੋ, ਬੁੱਧਰ ਵਾਲੀ ਪਿੰਡ ਹੈ, ਸ਼੍ਰੀ ਗੰਗਾਨਗਰ ਜ਼ਿਲ੍ਹਾ ਹੈ, ਪੰਜਾਬ ਦੇ ਬਿਲਕੁਲ ਬਾਰਡਰ ਤੇ ਸਿੱਧੂ ਬ੍ਰਦਰ ਸਟੱਡ ਫਾਰਮ, ਬਾਈ ਗੁਰਪ੍ਰੀਤ ਸਿੰਘ ਤੇ ਬਾਈ ਲਵਪ੍ਰੀਤ ਸਿੰਘ ਤੇ ਉਹਨਾਂ ਦੇ ਪਿਤਾ ਜੀ ਸਰਦਾਰ ਬੋਹੜ ਸਿੰਘ। ਤੇ ਆਹ ਵੇਖੋ ਵੀ ਬਾਈ ਹੁਣਾਂ ਨੇ ਬੜੇ ਸ਼ੌਂਕ ਨਾਲ ਕੁੱਤੇ ਕੱਤੇ ਵੀ ਭਾਈ ਆ ਪਾਕਿਸਤਾਨੀ ਬੁਲੀ ਰੱਖੇ ਹੋਏ ਆ ਸ਼ੌਂਕ ਨਾਲ। ਕਿਤੇ ਗੇੜਾ ਗੂੜਾ ਲੱਗੇ ਤੇ ਵੀਰ ਹੁਣਾਂ ਕੋਲੋਂ ਹੋ ਕੇ ਜ਼ਰੂਰ ਜਾਇਓ। ਸੱਚੀ ਦਿਲੋਂ ਕਹਿਣਾ ਯਾਰ, ਇੰਨਾ ਬੰਦੇ ਦਾ ਸਤਿਕਾਰ ਕਰਦੇ ਆ ਨਾ। ਅਸੀਂ ਇੱਕ ਦਿਨ ਪਹਿਲਾਂ ਗਏ ਸੀ, ਬਸ ਬਾਈ ਹੁਣਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਤੀ। ਬਾਕੀ ਜਿਨ੍ਹਾਂ ਭਰਾਵਾਂ ਨੇ ਪੁਰਾਣੀ video ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਨਿਸ਼ਾਨ ਭੁੱਲਰ, ਕਾਕੂ ਬਰਾਰ, ਗੋੜਾ ਵਰਿੰਗ, ਬਲਹਾਰ ਸੰਧੂ, ਹੀਰਾ ਭੁੱਲਰ, ਆਫੀਸ਼ੀਅਲ ਵਰੈਚ, ਕਮਲ ਮਾਡਲ ਮੇਕਰ, ਬਾਈ ਲੱਕੀ ਮਾਨ, ਗੁਰਮਿੰਦਰ ਸਿੰਘ, ਹਨੀ ਪੱਖੋਵਾਲ, ਗੁਰਸੇਵਕ ਸਿੰਘ। ਆਜੋ ਕਰਦੇ ਆਂ ਗੱਲਬਾਤ, ਦਿਖਾਉਂਦੇ ਆਂ ਭਰਾਵਾਂ ਦੇ ਧਾਕੜ ਘੋੜੇ ਤੇ ਮਿਲਾਉਂਦੇ ਆਂ ਵੀਰ ਹੋਣਾਂ ਨਾਲ। ਧੰਨਵਾਦ, ਸ਼ੇਅਰ ਜ਼ਰੂਰ ਮਾਰ ਦਿਓ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas ਚੈਨਲ ਦੀ ਨਵੀਂ video ਦੇ ਵਿੱਚ ਇੱਕ ਵਾਰੀ ਤੋਂ ਫੇਰ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਘੋੜਿਆਂ ਵਾਲੀ ਲਾਈਨ ਦੇ ਵਿੱਚ ਤੇ ਘੋੜਿਆਂ ਵਾਲੀ video ਦੇ ਵਿੱਚ ਫਿਰ ਤੋਂ ਸਵਾਗਤ ਹੈ। ਮਾਣ ਸਤਿਕਾਰ ਤੇ ਅਦਬ ਨਾਲ ਜੀ ਆਇਆਂ ਆਖਦੇ ਹਾਂ। ਸੱਜਣੋ, ਅੱਜ ਨਾ ਤੁਸੀਂ ਮੇਰੇ ਚਿਹਰੇ ਤੇ ਕੋਈ ਅਲੱਗ ਜਿਹੀ ਖੁਸ਼ੀ ਨੋਟ ਕਰਦੇ ਪਏ ਹੋਵੋਗੇ। ਇਹ ਖੁਸ਼ੀ ਹੈ ਜੀ, ਸਾਡੇ ਭਰਾਵਾਂ ਨੇ ਬਹੁਤ ਵੱਡਾ ਵਸ਼ੇਰਾ ਖਰੀਦ ਕੇ ਆਪਣੇ ਵਿਹੜੇ ਦਾ ਸ਼ਿੰਗਾਰ ਬਣਾ ਲਿਆ, ਰੱਸਾ ਝੋਲੀ ਪਵਾ ਲਿਆ। ਪਿੰਡ ਹੈ ਜੀ ਬੁੱਧਰਾਂ ਵਾਲੀ ਤੇ ਜ਼ਿਲ੍ਹਾ ਹੈ ਸ਼੍ਰੀ ਗੰਗਾਨਗਰ ਤੇ ਪੰਜਾਬ ਦੇ ਬਾਰਡਰ ਤੋਂ ਸਿਰਫ, ਤੁਸੀਂ ਪੰਜਾਬ 'ਚ ਹੀ ਗਿਣ ਸਕਦੇ ਹੋ, ਪੰਜਾਬ ਦੇ ਬਾਰਡਰ ਤੋਂ ਤਿੰਨ ਕਿਲੋਮੀਟਰ ਦੀ ਵਿੱਥ ਤੇ ਬਾਈ ਹੋਣਾਂ ਦਾ ਫਾਰਮ ਹੈ। ਬਾਕੀ ਸਾਰੀ ਲੋਕੇਸ਼ਨ A to Z ਆਪਾਂ ਭਰਾਵਾਂ ਤੋਂ ਹੀ ਪੁੱਛਾਂਗੇ। ਤੇ ਵੱਡੀ ਗੱਲ ਇਹ ਹੈ ਸੱਜਣੋ ਵੀ ਘੋੜੇ ਦਾ ਜਿਹੜਾ ਮੈਂ ਬਹੁਤ ਘੋੜੇ ਫਿਲਮਾਏ ਆ ਸਾਰੇ ਭਰਾਵਾਂ ਦੇ, ਫਿਰ ਤੋਂ ਮੈਂ ਰਿਪੀਟ ਕਰਦਾ ਕਿ ਘੋੜੇ ਸਤਿਕਾਰਯੋਗ ਆ, ਸਾਰੇ ਭਰਾ ਸਤਿਕਾਰਯੋਗ ਆ, ਸਾਰਿਆਂ ਦੇ ਘੋੜੇ ਤੇ ਚੰਗੇ ਆ, ਸਾਰਿਆਂ ਦੀ ਕੁਆਲਿਟੀ ਆਪਣੇ ਪੱਖ ਤੋਂ ਸਾਰੇ ਹੀ ਮਜ਼ਬੂਤ ਹੈ, ਸਾਰੇ ਹੀ ਸੋਹਣੇ ਆ। ਪਰ ਜੇ ਮੈਂ ਇੱਕ ਗੱਲ ਕਰਾਂ ਨਾ ਵੀ ਮੈਂ ਅੱਜ ਪਹਿਲੀ ਵਾਰੀ ਵੇਖਿਆ ਵੀ ਯਾਰ ਅਗਲੇ ਸੁੰਬ ਤਾਂ ਆਪਾਂ ਨੂੰ ਘੋੜਿਆਂ ਦੇ ਵੱਡੇ ਦੀਂਹਦੇ ਹੁੰਦੇ ਆ, ਪਰ ਇਹ ਪਹਿਲਾ ਘੋੜਾ ਮੈਨੂੰ ਇੰਨੇ ਟਾਈਮ ਦੇ ਵਿੱਚ ਲੱਗਾ ਵੀ ਜਿਹਦੇ ਪਿਛਲੇ ਸੁੰਬ ਵੀ ਅਗਲੇ ਸੁੰਬਾਂ ਦੇ ਬਰਾਬਰ ਹੀ ਹੈ। ਤੁਸੀਂ ਜਦੋਂ ਲਾਈਵ ਆਣ ਕੇ ਵੇਖੋਗੇ ਤਾਂ ਬਹੁਤ ਵੱਡਾ ਵੱਡਾ ਘੋੜੇ ਨੂੰ ਪੌੜ ਲੱਗਿਆ ਹੋਇਆ ਹੈ, ਬਹੁਤ ਬਰੀਕੀਆਂ ਦੇ ਵਿੱਚ ਕਹਿ ਦੋ ਵੀ ਮਜ਼ਬੂਤੀ ਦੇ ਵਿੱਚ ਘੋੜਾ ਜ਼ਿਆਦਾ ਹੈ। ਤੇ ਬਾਕੀ ਕਿੰਨੀ ਕੁ ਉਮਰ ਹੈ, ਕਿੰਨੇ ਮਹੀਨੇ ਦਾ ਹੋਇਆ ਹੈ ਤੇ ਕਿੰਨੀ ਇਸ ਟਾਈਮ ਫੱਟੀ ਵਾਲੀ ਹਾਈਟ ਹੈ, ਸਾਰਾ ਕੁਝ ਪੁੱਛਣਾ ਹੈ ਆਪਾਂ। ਮੇਰੇ ਨਾਲ ਮੇਰੇ ਖੱਬੇ ਹੱਥ ਬੈਠਾ ਹੈ ਵੀਰ ਗੁਰਪ੍ਰੀਤ ਸਿੰਘ, ਇੱਧਰ ਬਾਈ ਬੈਠਾ ਹੈ ਲਵਪ੍ਰੀਤ ਸਿੰਘ, ਇੱਧਰ ਮੇਰੇ ਪਿਛਲੇ ਪਾਸੇ ਵੀਰਾ ਬੈਠਾ ਹੈ ਜਿਹੜਾ ਘੋੜੇ ਬਾਈਆਂ ਦੇ ਫਾਰਮ ਤੇ ਸਾਂਭਦਾ ਹੈ ਬਾਈ ਸਵੈ ਸਿੰਘ।
ਉਧਰ ਬੈਠੇ ਨੇ ਬਾਈਆਂ ਦੇ ਫਾਦਰ ਸਾਹਿਬ ਸਰਦਾਰ ਬੋਹੜ ਸਿੰਘ ਜੀ ਤੇ ਉਧਰ ਬਾਬਾ ਜੀ ਬੈਠੇ ਨੇ। ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ video ਦੇ ਵਿੱਚ। ਇੱਕ ਤਾਂ ਘੋੜਾ ਤੁਹਾਨੂੰ ਵਿਖਾਇਆ ਹੈ ਬਾਹੂਬਲੀ, ਜਿਹੜੀ ਘੋੜੇ ਦੀ ਚਰਚਾ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ, ਕਿਉਂਕਿ ਘੋੜਾ ਹੀ ਬਹੁਤ ਵੱਡਾ ਹੈ ਤੇ ਅੱਗੇ ਜਾ ਕੇ ਇਹਨੇ ਵੱਡਾ ਬਣਨਾ ਵੀ ਬਹੁਤ ਹੈ। ਉਹ ਚੀਜ਼ ਤੁਹਾਨੂੰ ਵੀ ਇਹਦੀ ਦਿੱਖ ਵੇਖ ਕੇ ਸਮਝ ਆਉਂਦੀ ਹੋਊਗੀ। ਬਾਕੀ ਇੱਕ ਇਹਨਾਂ ਦਾ ਸ਼ੋਆਂ ਦਾ ਚੈਪੀਅਨ ਘੋੜਾ ਵਿਖਾਇਆ ਹੈ, ਦਸ ਬਾਰਾਂ ਸ਼ੋਅ ਲੜ ਚੁੱਕਾ ਹੈ ਤੇ ਦਸ ਬਾਰਾਂ ਹੀ ਜਿੱਤ ਚੁੱਕਾ ਹੈ, ਜਿੱਥੇ ਵੀ ਗਿਆ ਹੈ ਫੁੱਲ ਬਣਾ ਕੇ ਹੀ ਆਇਆ। ਤੇ ਇੱਕ ਇਹ ਵੀਰ ਨਵਾਂ ਮਾਰਵਾੜੀ ਕਰੈਕਟਰ ਦਾ ਬਹੁਤ ਸੋਹਣਾ ਵਸ਼ੇਰਾ ਤਿਆਰ ਕਰੀ ਜਾਂਦੇ ਆ। ਤਿੰਨ ਘੋੜੇ ਤੁਹਾਨੂੰ ਅੱਜ ਵਿਖਾਉਣ ਲੱਗੇ ਆ। ਪਹਿਲਾਂ ਸਵਾਗਤ ਕਰਦੇ ਆ ਬਾਈਆਂ ਦਾ, ਫਿਰ ਸਾਰੀ ਜਾਣਕਾਰੀ ਲੈਂਦੇ ਆ ਜੀ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, Aam ton khaas ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਬਾਈ ਸਾਡੇ ਇੱਥੇ ਨਿੱਕੇ ਸੱਦੇ ਤੇ ਪਹੁੰਚਣ ਤੇ।
ਧੰਨਵਾਦ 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 ਲਵ ਬਾਈ, ਧੰਨਵਾਦ। ਹੋਰ ਘਰ ਪਰਿਵਾਰ ਠੀਕ ਹੈ ਜੀ?
ਹਾਂ ਵਧੀਆ ਬਾਈ, ਆਪਣੀ ਸੁਣਾਓ ਜੀ।
ਚੜ੍ਹਦੀ ਕਲਾ ਜੋ ਬਾਈ।
ਹਾਂਜੀ ਬਾਈ,
ਪਹਿਲਾਂ ਤਾਂ ਸਾਰਿਆਂ ਨੂੰ ਬਾਹੂਬਲੀ ਘੋੜੇ ਦੀਆਂ ਬਾਈ ਵਧਾਈਆਂ, ਚੜ੍ਹਦੀ ਕਲਾ ਹੋਈ ਆ, ਪ੍ਰਮਾਤਮਾ ਦੀ ਬੜੀ ਕਿਰਪਾ ਹੋਈ ਆ।
ਤੁਹਾਨੂੰ ਵੀ ਬਹੁਤ ਬਹੁਤ ਬਾਈ। ਹਾਂਜੀ ਹਾਂਜੀ ਬਾਈ।
ਅੱਛਾ, ਗੱਲ ਲਵਪ੍ਰੀਤ ਸ਼ੁਰੂ ਤੋਂ ਸ਼ੌਂਕ ਦੀ ਤੁਰੀ ਆਉਂਦੀ ਹੁੰਦੀ ਹੈ।
ਹਾਂਜੀ
ਜੇ ਮੈਂ ਇਹ ਘੋੜੇ ਦੀ ਗੱਲ ਕਰਾਂ, ਜਿੱਦਾਂ ਭਰਾਵਾਂ ਨੂੰ ਪਤਾ ਹੈ, ਜਿੱਦਾਂ ਵੀਰ ਤਕਰੀਬਨ ਤਕਰੀਬਨ ਸੱਤਰ ਅੱਸੀ ਪਰਸੈਂਟ ਭਰਾ ਜਾਣਦੇ ਆ ਕਿ ਬਾਹੂਬਲੀ ਬਾਈ ਮਿੰਟੂ ਜਿਨ੍ਹਾਂ ਦੇ ਘਰੇ ਸਮੁੰਦਰ ਸੀ, ਉਹਨਾਂ ਦੇ ਘਰ ਦੀ ਬਰੀਡ ਆ, ਉਹਨਾਂ ਘਰੇ ਬਰੀਡ ਹੋਇਆ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ,
ਤੁਹਾਡੇ ਕੋਲੇ ਕਿੰਨੇ ਕੁ ਟਾਈਮ ਦਾ ਆਇਆ ਤੇ ਤੁਹਾਨੂੰ ਇਹਦੇ 'ਚ ਕਿਹੜੀ ਚੀਜ਼ ਨੇ ਖਿੱਚਿਆ, ਕਿਹੜੀ ਚੀਜ਼ ਇਹਦੀ ਚੰਗੀ ਲੱਗੀ, ਮਜ਼ਬੂਤੀ ਚੰਗੀ ਲੱਗੀ, ਖਾਨਦਾਨ ਚੰਗਾ ਲੱਗਿਆ, ਕਿਹੜੀ ਚੀਜ਼ ਨੇ ਆਕਰਸ਼ਿਤ ਕੀਤਾ?
ਆਪਾਂ ਬਈ ਆਹ ਦੋ ਮਈ ਨੂੰ ਲੈ ਕੇ ਆਂਦਾ, ਚਾਰ ਪੰਜ ਮਹੀਨੇ ਹੋਏ ਆ ਜੀ।
ਜੀ ਜੀ
ਜੇ ਆਪਾਂ ਗੱਲ ਕਰੀਏ ਖਿੱਚਣ ਦੀ ਤਾਂ ਸਾਰੇ ਪਾਸੇ ਜੇ ਆਪਾਂ ਸ਼ੁਰੂ ਤੋਂ ਜੀ ਲਾਈਨ ਦੀ ਗੱਲ ਕਰੀਏ ਤਾਂ ਇਹਦਾ ਪਿਓ ਸਮੁੰਦਰ ਨੂੰ ਸਾਰੀ ਦੁਨੀਆ ਹੀ ਜਾਣਦੀ ਹੈ ਜੀ।
ਜੀ।
ਤੇ ਇਹਦੀ ਮਾਂ ਜਿਹੜੀ ਨੁਕਰੀ ਘੋੜੀ ਹੈ ਜੀ, ਪਵਨ ਘੋੜੇ ਦਿੱਤੀ ਹੈ, ਬਹੁਤ ਵੱਡੀ।
ਅੱਛਾ,
ਹਾਂਜੀ ਬਈ, ਨੁਕਰੀ ਘੋੜੀ ਹੈ, ਚੌਂਹਠ ਪੈਂਹਠ ਇੰਚ ਦੀ, ਬਹੁਤ ਵੱਡੀ ਬਾਡੀ ਸਟਰਕਚਰ ਦੀ।
ਵਾਹ ਜੀ ਵਾਹ ਜੀ।
ਫਿਰ ਬਈ ਜੇ ਗੱਲ ਕਰੀਏ ਇਹਦੀ ਮਜ਼ਬੂਤੀ ਦੀ ਤਾਂ ਸ਼ਾਇਦ ਆਪਾਂ ਤਾਂ ਕੋਈ ਐਡੇ ਮਜ਼ਬੂਤ ਨੁਕਰਾ ਘੋੜਾ ਨਹੀਂ ਦੇਖਿਆ ਅੱਜ ਤੱਕ।
ਹੂੰ, ਬਹੁਤ ਬਹੁਤ ਘੋੜਾ ਜੀ।
ਤੇ ਫਿਰ ਜੇ ਕੱਦ ਦੀ ਗੱਲ ਕਰੀਏ, ਉਹ ਤੁਹਾਡੇ ਸਾਹਮਣੇ ਹੀ ਹੈ ਬਈ, 69+ ਪਲੱਸ ਹੈ।
ਹੂੰ ਜੀ। ਅੱਛਾ, ਅਠਾਹਠ ਪਲੱਸ ਹੈ ਫੱਟੀ ਵਾਲਾ ਜੀ
ਹਾਂ ਹਾਂਜੀ, ਹਜੇ ਇਹਨੇ ਨਵੰਬਰ 'ਚ ਬਈ ਚਾਰ ਸਾਲਾਂ ਦਾ ਹੋਣਾ ਜੀ।
ਜੀ।
ਤੇ ਜਿਹੜੀ ਲੈਂਥ ਇਹਦੀ ਹੈ, ਉਹ ਐਡਾ ਲੰਬਾ ਘੋੜਾ ਕੋਈ ਹੈ ਨਹੀਂਗਾ।
ਬਹੁਤ ਲੰਬਾ ਬਈ। ਹਾਂ ਜੀ, ਬਹੁਤ ਲੰਬਾ
ਚਾਹੇ ਹਾਂ ਅੱਜ ਜਗਰਾਉਂ ਹੋਣੇ ਸੀ ਪਿੱਛੇ ਮੇਲੇ ਜਾ ਕੇ ਆਏ ਆ ਬਈ, ਜਿਹੜੇ ਬੰਦੇ ਨੇ ਵੀ ਦੇਖਿਆ ਉਹ ਕਹਿੰਦਾ ਵੀ ਐਡਾ ਘੋੜਾ ਹਜੇ ਤੱਕ ਕੋਈ ਹੈ ਨਹੀਂਗਾ।
ਜੀ ਜੀ। ਬਾਕੀ ਹਜੇ ਲਵ ਬਾਈ ਉਮਰ ਹੀ ਬਹੁਤ ਘੱਟ ਹੈ ਹਜੇ।
ਹਾਂ, ਦੋ ਸਾਲਾਂ ਬਾਅਦ ਹਜੇ ਇਹਨੇ ਘੋੜਾ ਬਣਨਾ। ਹਾਂਜੀ ਬਈ।
ਹਾਂ, ਜਦੋਂ ਘੋੜਾ ਬਣੂਗਾ ਫੇਰ ਪਤਾ ਲੱਗਿਆ ਕਰੂ ਦੂਰੋਂ ਤੁਰੇ ਆਉਂਦੇ ਦਾ ਵੀ ਪਹਾੜ ਤੁਰਿਆ ਆਉਂਦਾ।
ਹਾਂ, ਜਿਹੜੀ ਇਹਦੀ ਗਰਦਨ ਹੈ ਬਈ, ਜਿਹੜਾ ਮਣੀਆਂ ਜਿਹੜੀ ਗਰਦਨ ਨੂੰ ਲੱਗੀ ਹੈ।
ਹਾਂ, ਮਣੀਆਂ ਬਹੁਤ ਸੋਹਣਾ ਲੱਗਿਆ। ਹਾਂ ਜੀ ਜੀ
ਹਾਂਜੀ ਬਈ, ਤੇ ਮੂੰਹ ਅੱਖ ਕਿਸੇ ਪਾਸਿਓਂ ਐ ਮਤਲਬ ਕੋਈ ਕਮੀ ਹੈ ਹੀ ਨਹੀਂ, ਸਾਨੂੰ ਤਾਂ ਲੱਗੀ ਨਹੀਂ, ਤੇ ਨਾ ਹੀ ਕੋਈ ਜਿਹੜਾ ਦੇਖਣ ਵਾਲਾ ਉਹ ਕਹਿੰਦਾ ਵੀ ਵਾਕਈ ਵੀ ਇੱਕ ਚੀਜ਼ ਹੈ।
ਜੀ ਜੀ ਜੀ। ਬਾਕੀ ਨਾ ਬਾਈ ਦੀ ਗੱਲ ਤੋਂ ਮੈਨੂੰ ਗੱਲ ਯਾਦ ਆ ਗਈ ਵੀ ਵੀਰੇ ਨੇ ਮੈਨੂੰ ਜਦੋਂ ਫੋਨ ਕੀਤਾ ਨਾ ਬਾਈ ਗੁਰਪ੍ਰੀਤ ਨੇ, ਤੇ ਬਾਈ ਕਹਿੰਦਾ ਸੁੱਖ ਬਾਈ ਵੀ ਆਪਾਂ ਭਰਾਵਾਂ ਨੂੰ ਦੱਸਣਾ ਹੈ ਕਿ ਇੱਕ ਤਾਂ ਫਾਰਮ ਨਵੇਂ ਤੇ ਆ ਗਿਆ, ਤੇ ਇੱਕ ਭਰਾਵਾਂ ਤੋਂ ਆਪਾਂ ਰਾਏ ਵੀ ਲੈਣੀ ਆ ਵੀ ਬਾਈ ਸਾਨੂੰ ਤਾਂ ਘੋੜਾ ਬਹੁਤ ਚੰਗਾ ਲੱਗਦਾ, ਘੋੜਾ ਹੈ ਵੀ ਚੰਗਾ, ਹੈ ਵੀ ਸੋਹਣਾ, ਹੈ ਵੀ ਮਜ਼ਬੂਤ ਆ, ਪਰ ਤੁਸੀਂ ਭਰਾ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਜਰੂਰ ਮੇਰੇ ਵੀਰ ਦੱਸੋ ਵੀ ਬਾਈ ਜੀ ਤੁਹਾਨੂੰ ਜਿਹੜੀ ਸੰਗਤ ਹੈ, ਜੇ ਤੁਹਾਡੇ 'ਚ ਰੱਬ ਵੱਸਦਾ ਤੇ ਤੁਹਾਨੂੰ ਭਰਾਵਾਂ ਨੇ ਸਤਿਕਾਰ ਦੇ ਵਜੋਂ ਇਹ ਸਵਾਲ ਕੀਤਾ ਵੀ ਬਾਈ ਜੀ ਤੁਸੀਂ ਵੀ ਸਾਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਸਾਡੇ ਘੋੜੇ ਦੇ ਵਿੱਚ ਕਿਹੜੀ ਚੀਜ਼ ਚੰਗੀ ਲੱਗਦੀ ਹੈ। ਤੇ ਬਾਈਆਂ ਨੂੰ ਫੋਨ ਕਰਕੇ ਮੇਰੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਹੈ, ਜੇ ਕੋਈ ਭਰਾ ਸੰਗਤ ਨੂੰ ਅੱਗੇ ਰੱਖਦਾ ਹੈ, ਭੈਣ ਭਰਾਵਾਂ ਨੂੰ ਇੰਨਾ ਸਤਿਕਾਰ ਦਿੰਦਾ ਹੈ, ਤੇ ਯਾਰ ਆਪਾਂ ਵੀ ਥੋੜਾ ਜਿਹਾ ਹੱਥ ਅੱਗੋਂ ਖੁੱਲੇ ਦਿਲ ਨਾਲ ਦੋਵੇਂ ਹੱਥ ਖਿਲਾਰ ਕੇ ਨਾ ਤੇ ਅਗਲੇ ਨੂੰ ਜੱਫੀ 'ਚ ਲਿਆ ਕਰੀਏ ਤੇ ਅਗਲੇ ਨੂੰ ਦੱਸਿਆ ਕਰੀਏ ਵੀ ਬਾਈ ਤੇਰੇ ਘੋੜੇ 'ਚ ਆਹ ਵਾਧਾ ਹੈ ਤੇ ਆਹ ਬਣੂਗਾ ਅੱਗੇ ਜਾ ਕੇ। ਮੇਰੇ ਭਰਾ ਜ਼ਰੂਰ ਵੀਰੇ ਨੂੰ ਵਧਾਈ ਦਿਓ ਫੋਨ ਕਰਕੇ। ਅੱਛਾ ਬਾਈ, ਹੁਣ ਗੱਲ ਆ ਜਾਂਦੀ, ਤੁਸੀਂ ਮਾਂ ਦੀ ਗੱਲ ਛੇੜੀ ਹੈ, ਮਾਂ ਇਹਦੀ ਹੈਗੀ ਹੈ ਪਵਨ ਘੋੜਾ ਜਿਹੜਾ ਬਾਈ ਗੋਸ਼ੇ ਕੋਲੇ ਹੈ।
ਹਾਂਜੀ ਬਈ। ਹਾਂਜੀ ਬਈ।
ਉਹ ਜੇ ਮਾਂ ਦੀ ਗੱਲ ਕਰੀਏ ਤੇ ਮਾਂ ਦੇ ਵਿੱਚ ਜਿਆਦੀਆਂ ਮਾਂ ਵਾਲੇ ਪਾਸਿਓਂ ਇਹਦੇ ਚ ਬਰੀਕੀਆਂ ਜਾਂ ਮਜ਼ਬੂਤੀ ਆਈ ਕਿ ਸਮੁੰਦਰ ਵਾਲੇ ਪਾਸਿਓਂ, ਬਾਪ ਵਾਲੇ ਪਾਸਿਓਂ ਆਈ ਹੈ?
ਬਈ ਜੇ ਗੱਲ ਕਰੀਏ ਦੋਵੇਂ ਪਾਸੋਂ, ਮਾਂ ਇਹਦੀ ਸੁੰਬਾ ਸੰਬਾ ਦੀ ਬਾਹਲੀ ਜ਼ਿਆਦਾ ਮਜ਼ਬੂਤ ਹੈ, ਲੈਂਥ ਵੇਲਾ ਵੀ ਬਹੁਤ ਹੈ ਘੋੜੀ ਦਾ ਜੀ।
ਅੱਛਾ ਜੀ,
ਤੇ ਫਿਰ ਗਾਂ ਉਹ ਇਹਦੀ ਮਾਂ ਦੀ ਜਿਹੜੀ ਮਾਂ ਸੀ ਉਹ ਬਈ ਮਿੰਟੂ ਵਾਲੇ ਵੱਡੇ ਘੋੜੇ ਦੀ ਸੀ। ਫਿਰ ਉਧਰੋਂ ਲੈ ਕੇ ਵੀ ਸਾਰਾ ਮਤਲਬ ਚਾਰ ਚੁਫੇਰੋਂ ਹੀ ਦੇਖੀ ਖਾਨਦਾਨ ਤਾਂ ਬਾਹਲਾ ਜ਼ਿਆਦਾ ਵੱਡਾ ਤੇ ਮਜ਼ਬੂਤ ਹੈ ਜੀ।
ਅੱਛਾ, ਹੂੰ। ਅੱਛਾ, ਇੱਥੇ ਜਦੋਂ ਦਾ ਇੱਕ ਵਾਰੀ ਦੁਬਾਰਾ ਲੋਕੇਸ਼ਨ ਦੱਸੋ, ਫਿਰ ਆਪਾਂ ਗੱਲ ਗਾਂਹ ਤੋਰਦੇ ਹਾਂ।
ਆਪਣਾ ਬਈ ਪਿੰਡ ਬੁੱਧਰਲੀ।
ਬੁੱਧਰ ਵਾਲੀ,
ਹਾਂਜੀ, ਤਹਿਸੀਲ ਸਾਦੁਲ ਸ਼ਹਿਰ, ਮੰਡੀ ਦੇ ਜਮਾਂ ਨਾਲ ਆਪਣਾ ਫਾਰਮ ਹੈ ਜੀ। ਹਾਂ, ਸਾਦੁਲ ਸ਼ਹਿਰ ਜੀ, ਮਟੀਲੀ ਮੰਡੀ ਕਹਿ ਦਿੰਦੇ ਆ।
ਸਰਦੂਲ ਸ਼ਹਿਰ, ਸ਼ਾਦੁਲ ਸ਼ਹਿਰ ਜੀ
ਗੰਗਾਨਗਰ ਆਪਣਾ ਜ਼ਿਲ੍ਹਾ ਜੀ। ਅਬੋਹਰ ਤੋਂ ਆਪਾਂ ਸਿਰਫ ਤੀਹ ਕਿਲੋਮੀਟਰ ਹੈ ਜੀ, ਤੇ ਪੰਜਾਬ ਬੈਰੀਅਲ ਤੋਂ ਗੱਲ ਕਰੀਏ ਤਾਂ ਤਿੰਨ ਚਾਰ ਕਿਲੋਮੀਟਰ ਤੇ ਆਪਣਾ ਫਾਰਮ ਹੈ ਜੀ।
ਜੀ ਜੀ, ਤੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਜੀ।
ਹਾਂਜੀ ਬਈ। ਹਾਂਜੀ ਬਈ।
ਤੇ ਬਾਕੀ ਬਾਈਆਂ ਦਾ ਨੰਬਰ ਮੈਂ ਵਿੱਚ ਦਿੱਤਾ ਹੈ, ਕਿਸੇ ਵੀ ਭਰਾ ਨੇ ਵੇਖਣ ਆਉਣਾ ਹੈ ਤੇ ਤੁਸੀਂ ਭਾਈ ਬਾਈਆਂ ਦੇ ਨੰਬਰ ਤੇ ਫੋਨ ਕਰ ਲਿਓ, ਬਾਈ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ। ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਵੀ ਬੱਚਿਆਂ ਦੀ।
ਹਾਂਜੀ ਬਈ।
ਹੁਣ ਇੱਥੇ ਆਣ ਕੇ ਕਿੰਨੀਆਂ ਕੁ ਘੋੜੀਆਂ ਪਹਿਲਾਂ ਤੇ ਬਰੀਡ ਕੀਤੀਆਂ ਜਾਂ ਛੱਡੀਆਂ ਜਦੋਂ ਦਾ ਘੋੜਾ ਆਪਣੇ ਕੋਲ ਚਾਰ ਪੰਜ ਮਹੀਨਿਆਂ 'ਚ?
ਆਪਣੇ ਕੋਲੇ ਆ ਕੇ ਬਈ ਪੱਚੀ ਕੁ ਘੋੜੀਆਂ ਮੇਟ ਕਰਤੀਆਂ ਜੀ।
ਅੱਛਾ, ਪੱਚੀ ਘੋੜੀਆਂ ਕਰਤੀਆਂ ਮੇਟ ਜੀ।
ਹਾਂਜੀ ਬਈ। ਉਦੋਂ ਪਹਿਲਾਂ ਬਈ ਮਿੰਟੂ ਕਹਿੰਦੇ ਸੀਗੇ ਵੀ ਪਿਛਲੇ ਸੀਜ਼ਨ ਹੁਣ ਇਹਦੇ ਸੱਤ ਅੱਠ ਬੱਚੇ ਆ ਗਏ, ਜਿਵੇਂ ਇਹ ਤੋਂ ਪਹਿਲਾਂ ਅੱਠ ਕੁ ਬੱਚੇ ਆਏ ਜੀ।
ਅੱਛਾ ਜੀ ਜੀ
ਤੇ ਉਦੋਂ ਬਈ ਕਹਿੰਦੇ ਸੀ ਉਹ ਤਾਂ ਵਿਰਲੀਆਂ ਵਿਰਲੀਆਂ ਘੋੜੀਆਂ ਛੱਡਿਆ ਸੀ, ਕੋਈ ਅਠਾਰਾਂ ਵੀਹ ਘੋੜੀਆਂ। ਹੁਣ ਜਦੋਂ ਆਪਾਂ ਲੈ ਕੇ ਆਂਦਾ ਜੀ, ਉਦੋਂ ਪਿੱਛੇ ਬਈ ਕਹਿੰਦੇ ਸੱਠ ਪੈਂਹਠ ਘੋੜੀਆਂ ਮਿਲੀਆਂ ਸੀਗੀਆਂ।
ਜੀ ਜੀ।
ਹਾਂਜੀ ਬਈ।
ਤੇ ਹੁਣ ਜੇ ਗੱਲ ਕਰਾਂ ਜਿਹੜੇ ਬੱਚੇ ਆ, ਬੱਚਿਆਂ ਦੀਆਂ ਫੋਟੋਆਂ ਮਿਲ ਸਕਦੀਆਂ ਜੀ ਆਪਾਂ ਨੂੰ?
ਹਾਂਜੀ ਹੈਗੀਆਂ ਬਈ।
ਆਹ ਸੱਜਣੋ, ਬੱਚੇ ਤੁਹਾਨੂੰ ਅਸੀਂ ਵਿਖਾਈ ਜਾਂਦੇ ਆ, ਬੱਚਿਆਂ ਦੇ ਬਾਬਤ ਵੀ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਭਰਾਵਾਂ ਨੂੰ ਫੋਨ ਲਾ ਕੇ ਵੀ ਜ਼ਰੂਰ ਦੱਸਿਓ ਵੀ ਭਾਈ ਬੱਚੇ ਕਿਵੇਂ ਆਏ ਆ। ਅੱਛਾ, ਹੁਣ ਗੱਲ ਆ ਜਾਂਦੀ ਬਈ ਬੱਚਿਆਂ ਦੇ ਵਿੱਚ ਵਸ਼ੇਰੀਆਂ ਜ਼ਿਆਦੀਆਂ ਆਈਆਂ ਕਿ ਵਸ਼ੇਰੇ ਜ਼ਿਆਦੇ ਆਏ ਕਿ ਮਿਕਸ ਆਏ ਆ?
ਅੱਠਾਂ ਚੋਂ ਬਈ ਦੋ ਬਛੇਰੇ ਆਏ ਜੀ, ਛੇ ਬਛੇਰੀਆਂ ਆਈਆਂ, ਸਾਰੇ ਹੈ ਨੁਕਰੀ।
ਅੱਛਾ ਜੀ, ਹੂੰ
ਹਾਂਜੀ ਬਈ, ਵਿੱਚੋਂ ਦੋ ਚੰਬੀਆਂ ਘੋੜੀਆਂ ਸੀ ਉਹਨਾਂ ਦੇ ਬਈ ਮਿੰਟੂ ਦੇ ਘਰੇ ਵੀ ਨੁਕ- ਇੱਕ ਨੁਕਰੀ ਵਛੇਰੀ ਚੰਬੀ ਘੋੜੀ ਮਗਰ ਹੈ, ਤੇ ਇੱਕ ਹੋਰ ਨੀਲੀ ਘੋੜੀ ਮਗਰ ਬਹੁਤ ਚੰਗੀ ਵਛੇਰੀ ਹੈ ਜੀ ਨੁਕਰੀ।
ਜੀ।
ਹਾਂਜੀ, ਬਾਕੀ ਸਾਰੀਆਂ ਨੁਕਰੇ ਬੱਚੇ ਆ ਜੀ।
ਅੱਛਾ, ਚੰਬੀਆਂ ਤੋਂ ਵੀ ਨੁਕਰੇ ਸੋਇਆ
ਹਾਂ, ਦੋ ਚੰਬੀਆਂ ਦੋ ਹੀ ਮਿਲੀਆਂ ਸੀ ਹਜੇ ਵੀ ਜਿਹੜੀਆਂ ਸੂਈਆਂ, ਤੇ ਉਹ ਦੋਨੇ ਨੁਕਰੇ ਬੱਚੇ ਜੀ।
ਜੀ। ਵਾਹ ਜੀ ਵਾਹ ਜੀ। ਲੈ ਵੀ ਸੱਜਣੋ, ਤੁਹਾਨੂੰ ਨਿਚੋੜ ਕੱਢ ਕੇ ਅਸੀਂ ਦਿਖਾਈ ਜਾਂਦੇ ਆ, ਕੱਲਾ ਕੱਲੀ ਨਾੜ ਫਰੋਲ ਕੇ ਵਿਸ਼ ਘੋੜੇ ਦੀ ਵਛੇਰੇ ਦੀ ਤੁਹਾਡੇ ਅੱਗੇ ਰੱਖਤੀ ਹੈ। ਹੁਣ ਗੱਲ ਆ ਜਾਂਦੀ ਵੱਡੇ ਬਾਈ ਫੀਸ ਦੀ।
ਹਾਂਜੀ ਬਈ।
ਫੀਸ ਕੀ ਰੱਖੀ ਹੈ, ਕੀ ਸੋਚ ਕੇ ਰੱਖੀ ਹੈ, ਕੀ ਕਰਨਾ ਚਾਹੁੰਦੇ ਹੋ ਤੇ ਕਿੰਨੇ ਜੰਪ ਦੋਗੇ, ਗੱਲ ਖੋਲ ਦਈਏ ਆਪਾਂ।
ਬਈ ਫੀਸ ਇਕੱਤੀ ਹਜ਼ਾਰ ਰੱਖੀ ਜੀ ਆਪਾਂ।
ਜੀ।
ਜੰਪ ਦਾ ਬਈ ਕੋਈ ਆਪਾਂ ਨੂੰ ਐ ਇਸ਼ੂ ਹੈ ਨਹੀਂਗਾ ਵੀ ਅਸੀਂ ਇੱਕ ਵਾਰੀ ਛੱਡਾਂਗੇ, ਦੋ ਵਾਰੀ ਛੱਡਾਂਗੇ, ਉਹ ਕੋਈ ਗੱਲ ਨਹੀਂ।
ਜੀ।
ਬਈ ਘੋੜੀ ਗੱਭਣ ਰਹਿਣੀ ਚਾਹੀਦੀ ਬਾਈਆਂ ਨੂੰ, ਆਪਾਂ ਕਿਸੇ ਨੂੰ ਕੋਈ ਨਾਰਾਜ਼ ਕਰਕੇ ਨਹੀਂ ਮੋੜਦੇ, ਇਹੋ ਜਿਹੀ ਕੋਈ ਗੱਲ ਨਹੀਂ।
ਜੀ ਜੀ
ਹਾਂਜੀ ਬਈ, ਡਾਕਟਰ ਦੀ ਫੈਸਿਲਿਟੀ ਆਪਣੇ ਕੋਲੇ ਸਾਰੀ ਵਧੀਆ ਜੀ।
ਜੀ।
ਹਾਂਜੀ ਬਈ।
ਤੇ ਫਾਰਮ ਤੇ ਹੁਣ ਟੋਟਲ ਨਗੀਨੇ ਕਿੰਨੇ ਕ ਆਪਣੇ ਜੀ?
ਆਪਣੇ ਕੋਲੇ ਹੈਗੇ ਆ ਬਈ ਤੇਰਾਂ ਚੌਦਾਂ ਜਾਨਵਰ।
ਤੇ ਜੇ ਕੋਈ ਭਰਾ ਮੰਨ ਲਓ ਘੋੜੀ ਛੱਡਣਾ ਚਾਹੁੰਦਾ ਹੈ, ਕਹਿੰਦਾ ਹੈ ਵੀ ਮੈਂ ਤਾਂ ਭਾਈ ਦੋ ਮਹੀਨੇ ਬਾਅਦ, ਮਹੀਨੇ ਬਾਅਦ ਚੈੱਕ ਪਾਸ ਕਰਾ ਕੇ ਖੜੂੰਗਾ, ਉਹਦੀ ਕੋਈ ਪ੍ਰੋਸੈਸ ਹੈਗਾ ਜੀ?
ਬਈ। ਹਾਂ ਬਈ, ਸਟੇਬਲਿੰਗ ਫਿਰ ਉਹ ਕੋਈ ਗੱਲ ਨਹੀਂ, ਉਹ ਕਰ ਲਾਂਗੇ ਫੀਸ ਤੇ।
ਉਹਦਾ ਖਰਚਾ ਅਲੱਗ ਤੋਂ
ਹਾਂਜੀ, ਉਹ ਸਟੇਬਲ ਚਾਰਜ ਜਿਵੇਂ ਉਹ ਚਾਰਜ ਲਈ।
ਜਿਵੇਂ ਚੱਲਦਾ ਹੈ।
ਹਾਂ ਬਈ ਯਾਰ, ਉਵੇਂ ਸਟੇਬਲ ਵਧੀਆ ਆਪਣੇ ਕੋਲੇ ਰੱਖਣ ਦੀ ਕੋਈ ਉਹ ਹੈ ਨਹੀਂ ਗੀ, ਵਧੀਆ ਫੈਸਿਲਿਟੀ ਹੈ ਸਾਰੀ।
ਜੀ ਜੀ।
ਹਾਂਜੀ ਬਈ।
ਲੈ ਵੀ ਸੱਜਣੋ, ਬਾਹੂਬਲੀ ਤੁਹਾਨੂੰ ਵਿਖਾਇਆ, ਇਕੱਤੀ ਹਜ਼ਾਰ ਰੁਪਈਆ ਸਿਰਫ ਫੀਸ ਰੱਖੀ ਹੈ। ਐਡਾ ਵੱਡਾ ਘੋੜਾ ਤੇ ਇੰਨੇ ਚੰਗੇ ਰਿਜ਼ਲਟ ਹੋਣ ਤੇ ਇਕੱਤੀ ਹਜ਼ਾਰ ਰੁਪਈਆ ਮੇਰੇ ਬਾਬਤ ਤਾਂ ਨਾ ਮਾਤਰ ਫੀਸ ਹੈ। ਬਾਕੀ ਇਹ ਹੈ ਕਿ ਜਿਹੜੀ ਚੀਜ਼ ਤੁਹਾਡੇ ਘਰੇ ਇਹਨੇ ਜੰਮ ਦੇਣੀ ਹੈ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਯਾਰ ਕੋਈ ਉਣਹੱਤਰ ਉਣਹੱਤਰ ਸੱਤਰ ਸੁੱਤਰ ਕੋਈ ਬਹੱਤਰ ਬਹੱਤਰ ਇੰਚ ਦਾ ਘੋੜਾ ਸਾਡੇ ਘਰੇ ਵੀ ਖੜਾ ਹੋਵੇ, ਤੇ ਵੀਰ ਹੋਣਾ ਦੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਆ। ਮਾਣ ਤੁਹਾਡਾ ਇੰਨਾ ਕਰਨਗੇ, ਅਸੀਂ ਕੱਲ ਦੇ ਆਏ ਹੋਏ ਆ ਤੇ ਬਾਈ ਸਾਨੂੰ ਐ ਨਹੀਂ ਲੱਗਿਆ ਕਿ ਅਸੀਂ ਬਾਹਰ ਆਏ ਆ। ਬਾਈ ਗੋਪੀ ਨੇ ਇੰਨੀ ਸਾਡੀ ਮੰਨ ਲਓ ਇਤਮਾਨ ਕੀਤਾ ਤੇ ਇਹ ਨਹੀਂ ਅਸੀਂ ਚੈਨਲ ਵਾਲੇ ਆ ਤੇ ਸਾਡਾ ਤਾਂ ਕੀਤਾ। ਤੁਸੀਂ ਆਓ, ਤੁਹਾਨੂੰ ਹੋਟਲ ਦੇ ਵਿੱਚ ਬਾਈ ਠਹਿਰਾਉਂਦੇ ਆ, ਖਾਣ ਪੀਣ ਦਾ ਖੁੱਲਾ ਪ੍ਰਬੰਧ ਹੈ, ਜਿੱਦਾਂ ਦੀ ਰੋਟੀ ਤੁਸੀਂ ਕਹੋਗੇ ਉਦਾਂ ਦੀ ਛਕੋ, ਆਨੰਦ ਲਓ ਯਾਰ। ਬਾਈ ਹੋਣਾ ਨੂੰ ਇੱਕ ਵਾਰੀ ਨਾ ਤੁਸੀਂ ਫਾਰਮ ਤੇ ਗੇੜਾ, ਘੋੜੀ ਮਿਲਾਉਣਾ ਜਾਂ ਨਾ ਮਿਲਾਉਣਾ ਉਹ ਤਾਂ ਹੁੰਦੀਆਂ ਬਾਅਦ ਦੀਆਂ ਗੱਲਾਂ। ਜਿਹੜਾ ਅਸੀਂ ਐਡਰੈਸ ਦਿੱਤਾ ਹੈ ਤੇ ਜਿਹੜਾ ਨੰਬਰ ਦਿੱਤਾ ਹੈ, ਫੋਨ ਕਰਕੇ ਵੀਰ ਹੋਣੀ ਫਿਰ ਤੋਂ ਕਹਿਣਾ ਕਿ ਲੋਕੇਸ਼ਨ ਪਾ ਦੇਣਗੇ। ਇੱਕ ਵਾਰੀ ਗੇੜਾ ਮਾਰ ਕੇ ਬਾਈ ਹੋਣਾ ਕੋਲੇ ਜ਼ਰੂਰ ਜਾਇਓ, ਤੁਹਾਡੀ ਰੂਹ ਖੁਸ਼ ਹੋ ਜੂਗੀ। ਬੜੇ ਮਿਹਨਤਕਸ਼ ਭਰਾ ਹੈ, ਆਪ ਵੀਰ ਹੋਣੀ ਨਾਲ ਲੱਗੇ ਰਹਿੰਦੇ ਆ, ਬਾਈ ਸਵੈ ਸਿੰਘ ਵੀ ਨਾਲ ਪੂਰੀ ਹੈਲਪ ਕਰਦਾ, ਪਰ ਵੀਰ ਹੋਣੀ ਆਪ ਵੀ ਦੋਵੇਂ ਤਿੰਨੇ ਭਰਾ ਹੈ, ਜੋਤਰਾ ਲਾਇਆ ਹੁੰਦਾ ਇਹਨਾਂ ਨੇ, ਕੱਚੇ ਬਨੈਣ 'ਚ ਹੀ ਮਿਲਣਗੇ ਤੁਹਾਨੂੰ। ਬਹੁਤ ਮਿਹਨਤੀ ਬੰਦੇ ਆ ਤੇ ਮਿਹਨਤ ਕਰਕੇ ਵੀਰ ਹੋਣੀ ਅੱਜ ਏਡਾ ਵੱਡਾ ਨਗੀਨਾ ਲਿਆਉਣ ਦੇ ਵਿੱਚ ਕਾਮਯਾਬ ਹੋਇਆ। ਤੇ ਆਪਾਂ ਵੀ ਬਾਈਆਂ ਦੀ ਪਹਿਲ ਦੇ ਆਧਾਰ ਤੇ ਸਪੋਰਟ ਵੀ ਕਰਨੀ ਹੈ ਤੇ video ਸ਼ੇਅਰ ਵੀ ਮੇਰੇ ਭਰਾ ਦੱਬ ਕੇ ਕਰ ਦਿਓ। ਜਿਹੜੇ ਬੰਦੇ ਇਹ ਘੋੜੇ ਬਾਹੂਬਲੀ ਦੇ ਫੈਨ ਆ, ਉਹ ਬੰਦੇ ਦੱਬ ਕੇ video ਸ਼ੇਅਰ ਕਰੋ। ਅੱਛਾ ਬਾਈ ਲਵ, ਹੋਰ ਕੋਈ ਗੱਲ ਇਹ ਘੋੜੇ ਬਾਬਤ ਕੋਈ ਭਰਾਵਾਂ ਨੂੰ ਮੇਰੇ ਤੋਂ ਪੁੱਛਣ ਤੋਂ ਰਹਿ ਗਈ ਹੋਵੇ ਤੇ ਜ਼ਰੂਰ ਸਾਂਝ ਪਾ ਦਈਏ, ਫਿਰ ਆਪਾਂ ਅਗਲੇ ਨਗੀਨੇ ਦੀ ਗੱਲ ਕਰਦੇ ਹਾਂ।
ਬਈ ਆਪਾਂ ਤਾਂ ਇੱਕ ਹੀ ਗੱਲ ਕਹਿਣੀ ਹੈ ਜੀ, ਘੋੜੀ ਜਿਵੇਂ ਤੁਸੀਂ ਪਹਿਲਾਂ ਦੱਸ ਹੀ ਦਿੱਤਾ, ਘੋੜੀ ਮਿਲਾਉਣ ਨਾ ਮਿਲਾਉਣਾ ਉਹ ਤਾਂ ਚਲੋ ਬਾਅਦ ਦੀਆਂ ਗੱਲਾਂ ਹੈ, ਪਰ ਇੱਕ ਵਾਰੀ ਹਰੇਕ ਬੰਦਾ ਮੈਂ ਤਾਂ ਕਹਿਣਾ ਵੀ ਜ਼ਰੂਰ ਦੇਖੇ ਜਿਹਨੇ ਨੁਕਰਾ ਬਰੀਡਿੰਗ।
ਜੀ ਜੀ
ਬਈ ਮਿੰਟੂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇਹ ਨਗੀਨਾ, ਮਤਲਬ ਅਸੀਂ ਡੇਢ ਦੋ ਸਾਲਾਂ ਦੇ ਉਹਨਾਂ ਦੇ ਲੱਗੇ ਹੋਏ ਸੀ ਵੀ ਅੰਕਲ ਵੀ ਸਾਨੂੰ ਦਿਓ ਜੀ ਜ਼ਰੂਰ।
ਜੀ। ਹੂੰ ਜੀ ਜੀ
ਉਹ ਉਹਨਾਂ ਦਾ ਮਤਲਬ ਨੁਕਰੇ ਜੇ ਆਪਾਂ ਜਗਤ 'ਚ ਗੱਲ ਕਰੀਏ ਜਿਹੜੇ ਐਡੇ ਐਡੇ ਘੋੜੇ ਹੋਏ ਐ, ਤਾਂ ਸਭ ਤੋਂ ਵੱਡੀ ਦੇਣ ਸਿਰਫ ਇਕੱਲੇ ਮਿੰਟੂ ਅੰਕਲ ਦੀ ਆਪਾਂ ਤਾਂ ਮੰਨਦੇ ਹਾਂ ਜੀ, ਜਿਨ੍ਹਾਂ ਨੇ ਇਹੋ ਜਿਹੇ ਘੋੜੇ ਬਰੀਡ ਕੀਤੇ ਐ ਤੇ ਆਪਣੇ ਜਿਹੜੇ ਐਡੇ ਐਡੇ ਘੋੜੇ ਹਰੇਕ ਦੇ ਘਰਾਂ 'ਚ ਹੁਣ ਹੋਏ ਆ ਜੀ।
ਜੀ ਹਾਂ ਜੀ ਜੀ। ਬਹੁਤ ਬਰੀਡ ਬਾਈ ਅੱਗੇ ਵਧਾਈ ਨੂੰ ਕਰਿਆ ਜਗਤ ਦੇ ਵਿੱਚ, ਹਨਾ ਜੀ।
ਹੂੰ। ਹਾਂਜੀ ਬਈ।
ਸੋ ਬਾਈ ਮਿੰਟੂ ਦਾ ਭਾਈ ਫਿਰ ਤੋਂ ਅਸੀਂ ਵੀ ਧੰਨਵਾਦ ਕਰਦੇ ਹਾਂ ਕਿ ਵੀਰ ਹੋਣਾ ਨੂੰ ਏਡੀ ਵਧੀਆ ਚੀਜ਼, ਦੇਖਣ ਯੋਗ ਚੀਜ਼ ਬਾਈ ਹੋਣਾ ਨੇ ਬਖਸ਼ੀ ਹੈ। ਸੋ ਪ੍ਰਮਾਤਮਾ ਦੀ ਵੱਡਾ, ਪਹਿਲਾਂ ਤਾਂ ਪ੍ਰਮਾਤਮਾ ਦਾ ਧੰਨਵਾਦ ਹੈ, ਫਿਰ ਬਾਈ ਮਿੰਟੂ ਹੋਣਾ ਦਾ ਧੰਨਵਾਦ ਹੈ, ਤੇ ਹੁਣ ਵੀਰਿਆਂ ਦਾ ਵੀ ਧੰਨਵਾਦ ਹੈ ਜਿਹੜੇ ਬਾਈ ਇੰਨੀ ਮਿਹਨਤ ਕਰੀ ਜਾਂਦੇ ਆ। ਅੱਛਾ, ਹੁਣ ਗੱਲ ਕਰਦੇ ਹਾਂ ਆਪਾਂ ਦੂਜੇ ਵਛੇਰੇ ਦੀ, ਮਾਰਵਾੜੀ ਦੀ।
ਹਾਂਜੀ ਹਾਂਜੀ ਬਈ।
ਉਹਦਾ ਨਾਂ ਕੀ ਰੱਖਤਾ ਬਾਈ?
ਉਹਦਾ ਨਾਮ ਅਸ਼ਵਰਾਜ਼ ਹੈ ਬਈ।
ਅਸ਼ਵਰਾਜ਼ ਫੇਮਸ ਘੋੜਾ ਹੈ ਸ਼ੋਆਂ ਦੇ ਵਿੱਚ ਕਹਿੰਦੇ।
ਹਾਂਜੀ ਬਈ। ਹਾਂਜੀ ਹਾਂਜੀ ਬਈ।
ਕਿਹੜੇ ਘੋੜੇ ਦਾ ਬੱਚਾ ਜੀ?
ਉਹ ਦਾਨੇ ਘੋੜੇ ਦਾ ਬੱਚਾ ਬਈ।
ਦਾਨੇ ਦਾ। ਤੇ ਮਾਂ ਜੀ?
ਮਾਂ ਉਹਦੀ ਬਈ ਮੱਥਾ ਪਟਾ ਦੋ ਪੈਰ ਚਿੱਟਿਆਂ ਦੀ, ਉਵੇਂ ਅਨਨੋਨ ਲਾਈਨ ਸੀਗੀ ਉਹਦੀ।
ਜੀ ਜੀ।
ਹਾਂਜੀ ਬਈ।
ਤੇ ਇਹ ਆਪਦੀ ਉਮਰ ਇਹਦੀ ਕਿੰਨੀ ਕੁ ਆ ਬਾਈ?
ਇਹ ਬਈ ਸੱਤ ਸਾਲਾਂ ਦਾ ਹੋ ਗਿਆ ਜੀ।
ਹਜੇ ਸੱਤ ਸਾਲਾਂ ਦਾ। ਤੇ ਤੁਹਾਡੇ ਕੋਲ ਕਦੋਂ ਆਇਆ ਸੀ ਘੋੜਾ?
ਹਾਂਜੀ ਬਈ। ਇਹ ਬਈ ਹੋ ਗਏ ਇਹਨੂੰ ਚਾਰ ਸਾਢੇ ਚਾਰ ਸਾਲ ਹੋ ਗਏ ਲਿਆਂਦੇ ਨੂੰ ਜੀ। ਹਾਂਜੀ ਬਈ।
ਅੱਛਾ, ਤੁਸੀਂ ਆਪਦੇ ਹੱਥੀਂ ਸ਼ੋਅ 'ਚ ਖੜਿਆ ਕਿਤੇ?
ਹਾਂਜੀ ਬਈ। ਹਾਂ, ਅਸੀਂ ਬਈ ਸਾਰੇ ਲਮਸਮ ਮੁਕਤਸਰ, ਹਨੂੰਮਾਨਗੜ੍ਹ, ਜਗਰਾਉਂ, ਲੁਧਿਆਣਾ ਤੇ ਪੁਸ਼ਕਰ ਵੀ ਗਏ ਸੀਗੇ।
ਅੱਛਾ, ਕਿੱਥੇ ਕਿੱਥੇ ਲੈ ਕੇ ਗਏ ਜੀ? ਹੂੰ ਜੀ, ਜਿੱਥੇ ਵੀ ਸ਼ੋਅ ਹੁੰਦੇ ਇੰਡੀਆ ਦੇ ਵਿੱਚ ਲੈ ਕੇ ਗਏ ਤੇ ਰੀਬਨ ਬਣਾ ਕੇ ਆਉਂਦਾ।
ਹਾਂਜੀ ਹਾਂਜੀ ਬਈ, ਸਾਰੇ ਸ਼ੋਆਂ 'ਚ। ਹਾਂਜੀ ਬਈ। ਹਾਂਜੀ ਬਈ।
ਹਾਂ,
ਪਹਿਲਾਂ ਇਹ ਪਿਛਲੇ ਸਾਲ ਫਿਰ ਇਹਦਾ ਇੱਕ ਬੱਚਾ ਸੀ ਆਪਣੇ ਕੋਲੇ ਉਸਤਾਦ ਬਈ।
ਅੱਛਾ
ਪਿਛਲੇ ਸਾਲ ਅਸੀਂ ਫਿਰ ਇਹਨੂੰ ਤਾਂ ਨਹੀਂ, ਉਹਦੇ ਨਾਲ ਸਾਰੇ ਸ਼ੋਅ ਜਿੰਨੇ ਵੀ ਹੋਏ ਸੀਗੇ ਪਿਛਲੇ ਸਾਲ ਦੇ, ਮਿਲਕ ਟੀਥ ਸੀਗਾ ਉਹ, ਉਹਦੇ ਨਾਲ ਲੜੇ ਹਰੇਕ ਸ਼ੋਅ 'ਚ, ਮਤਲਬ ਬਹੁਤ ਚੰਗੀਆਂ ਪੋਜੀਸ਼ਨਾਂ, ਜਿੰਨੇ ਵੀ ਸ਼ੋਅ ਹੋਏ ਸਾਰਿਆਂ 'ਚ ਉਹਦੀ ਸਭ ਚੰਗੀਆਂ ਪੋਜੀਸ਼ਨਾਂ ਆਈਆਂ ਆ।
ਜੀ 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 ਜੀ।
ਹੁਣੇ ਪਿੱਛੇ ਮਹੀਨਾ ਕੁ ਹੋ ਗਿਆ ਬਈ ਆਪਾਂ ਸੇਲ ਕਰਤਾ। ਹਾਂਜੀ।
ਅੱਛਾ, ਹੁਣ ਘੋੜਾ ਕਿੱਥੇ ਚਲ ਗਿਆ ਉਹ ਜੀ?
ਉਹ ਬਈ ਝਾਰਖੰਡ ਗਿਆ ਜੀ ਵਸ਼ੇਰਾ ਆਪਣਾ।
ਝਾਰਖੰਡ ਜਾ ਵੜਿਆ।
ਹਾਂਜੀ ਬਈ।
ਤੇ ਇਹਦੀ ਹਾਈਟ ਦੀ ਗੱਲ ਕਰਾਂ ਤੇ ਹਾਈਟ ਕਿੰਨੀ ਕੁ ਹੈ ਬਈ ਇਹਦੀ?
ਇਹ ਬਈ ਪੈਂਹਠ ਇੰਚ ਹਾਈਟ ਹੈ ਜੀ ਇਹਦੀ।
ਪੈਂਹਠ ਇੰਚ।
ਹਾਂਜੀ ਬਈ।
ਹੁਣ ਗੱਲ ਆ ਜਾਂਦੀ ਹੋਰ ਬੱਚਿਆਂ ਦੀ, ਇੱਕ ਬੱਚੇ ਬਾਰੇ ਤਾਂ ਤੁਸੀਂ ਦੱਸਤਾ, ਟੋਟਲ ਬੱਚੇ ਕਿੰਨੇ ਕੁ ਆਏ ਇਹਦੇ?
ਹਾਂਜੀ ਹਾਂਜੀ ਬਈ। ਬੱਚੇ ਦੇ ਆ ਗਏ ਹੋਣੇ ਆ ਬਈ ਕੋਈ ਸੱਠ ਸੱਤਰ ਬੱਚੇ ਜੀ।
ਇਹ ਕਿਵੇਂ ਆ, ਘੱਟ ਛੱਡਿਆ ਪਹਿਲਾਂ ਬਾਈ ਹੋਣਾ ਜਾਂ ਕਿੱਦਾਂ ਬਰੀਡਿੰਗ ਇੰਨੀ ਘੱਟ ਕੱਤ ਹੋਈ? ਕਿਉਂਕਿ ਸੱਤ ਸਾਲ ਦਾ ਘੋੜਾ ਹੈ, ਜੇ ਆਪਾਂ ਮੰਨ ਲਓ ਵੀ ਦੋ ਸਾਲ ਦਾ ਜਾਂ ਦੋ ਦੰਦ ਕਰਕੇ ਤਿੰਨਾਂ ਸਾਲਾਂ ਦਾ ਵੀ ਛੱਡਦੇ ਆ ਤੇ ਚਾਰ ਸਾਲ ਘੱਟੋ ਘੱਟ, ਤੁਹਾਡੇ ਕੋਲ ਦੋ ਦੰਦ ਹੀ ਆਇਆ ਹੋਊ ਨਵਾਂ ਨਵਾਂ ਹੀ ਉਦੋਂ।
ਹਾਂਜੀ ਬਈ। ਹਾਂਜੀ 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 ਬਈ।
ਹਾਂ, ਤੇ ਚਾਰ ਸਾਲਾਂ ਦੇ ਵਿੱਚ ਇੰਨੀ ਘੱਟ ਬਰੀਡਿੰਗ ਕਿਉਂ?
ਬਰੀਡਿੰਗ ਤਾਂ ਬਈ ਹੋਈ ਸੀ, ਮਤਲਬ ਇਹ ਸਾਡੇ ਏਰੀਏ 'ਚ ਕੀ ਆ, ਇੰਨੀਆਂ ਬਾਹਲੀਆਂ ਜ਼ਿਆਦਾ ਘੋੜੀਆਂ ਹੈ ਨਹੀਂ। ਜੇ ਆਪਾਂ ਗੱਲ ਕਰੀਏ ਨਾ ਵੀ ਜਿਵੇਂ ਕੋਈ ਹੁੰਦੀ ਹੈ ਹੱਬ, ਜਿਵੇਂ ਮ- ਮੁਕਤਸਰ ਏਰੀਆ ਹੈ ਵੀ ਆਪਾਂ ਕਹੀਏ ਨੁਕਰੀਆਂ ਘੋੜੀਆਂ ਬਹੁਤ ਜ਼ਿਆਦਾ ਹੀ ਆਏ ਆ, ਉਹ ਏਰੀਏ ਦੇ ਹਿਸਾਬ ਨਾਲ ਅਸੀਂ ਤਾਂ ਬਹੁਤ ਚੰਗੀਆਂ ਬਈ, ਹਾਂ ਵਧੀਆ ਵੀ ਜਿੰਨੀਆਂ ਕੁ ਆਈ ਗਈਆਂ ਚਲੋ।
ਜੀ ਜੀ ਜੀ। ਫਿਰ ਜਿੰਨੇ ਵੀ ਆਏ ਆ ਕੇਲੀ ਆਏ ਆ, ਉਹ ਫੋਟੋਆਂ ਮਿਲ ਸਕਦੀਆਂ ਇਹਦੇ ਬੱਚਿਆਂ ਦੀਆਂ ਜੀ?
ਹਾਂਜੀ ਬਈ। ਹਾਂਜੀ ਹਾਂਜੀ ਬਈ। ਹਾਂ ਹਾਂ, ਬਹੁਤ ਬਹੁਤ ਬਈ।
ਲੈ ਵੀ ਸੱਜਣੋ, ਇਹ ਘੋੜੇ ਦੀਆਂ ਵੀ ਤੁਹਾਨੂੰ ਅਸੀਂ ਭਾਈ, ਇਹਦੀ ਹਾਈਟ ਕਿੰਨੀ? ਪੈਂਹਠ ਇੰਚ।
ਹਾਂਜੀ ਬਈ।
ਇਹ ਘੋੜੇ ਦੇ ਬੱਚੇ ਦੀਆਂ ਵੀ ਤੁਹਾਨੂੰ ਅਸੀਂ ਫੋਟੋਆਂ ਪਾਤੀਆਂ। ਇਹ ਲਖਤੇ ਜਿਗਰ ਬਾਈਆਂ ਦਾ ਕਿਵੇਂ ਲੱਗਾ, ਸ਼ੋਆਂ ਦਾ ਚੈਂਪੀਅਨ ਹੈ, ਇਹਦੇ ਬੱਚੇ ਵੀ ਗਾਂਹ ਸ਼ੋਅ ਲੜਨ ਲੱਗ ਗਏ, ਉਹ ਵੀ ਜਿੱਤਣ ਲੱਗ ਗਏ। ਤੁਹਾਨੂੰ ਕਿਹੜੀ ਅੱਖ ਨਾਲ ਤੁਸੀਂ, ਤੁਹਾਡੇ ਮਨ ਦੇ ਵਲਵਲੇ ਕੀ ਆਂਦੇ ਆ, ਤੁਹਾਨੂੰ ਕੀ ਲੱਗਦਾ, ਤੇ ਉਹ ਵੀ ਸਾਨੂੰ ਕਮੈਂਟਾਂ ਦੇ ਬਾਬਤ ਵੀ ਜਰੂਰ ਦੱਸਿਓ ਤੇ ਬਾਈ ਹੁਣਾਂ ਨੂੰ ਫੋਨ ਲਾ ਕੇ ਵੀ ਜਰੂਰ ਦੱਸਿਓ। ਅੱਛਾ, ਹੁਣ ਇਹਦੀ ਫੀਸ ਦੱਸ ਦਈਏ ਬਾਈ।
ਫੀਸ ਇਹਦੀ ਬਈ ਪੱਚੀ ਹਜ਼ਾਰ ਹੈ ਜੀ।
ਪੱਚੀ ਹਜ਼ਾਰ, ਉਹਦੇ ਚ ਮਾਨਤਾਨ ਹੋ ਜੂ ਬੰਦੇ ਦਾ ਮਾੜਾ ਮੋਟਾ ਜੇ ਕੋਈ ਦੂਰੋਂ ਨੇੜੇ ਆਉਂਦਾ ਜੀ?
ਹਾਂਜੀ ਬਈ। ਕੋਈ ਕੋਈ ਗੱਲ ਹੀ ਨਹੀਂ ਬਈ ਯਾਰ ਆਪਾਂ।
ਬੰਦੇ ਤੁਹਾਨੂੰ ਮੋੜਦੇ ਨਹੀਂ ਯਾਰ, ਮੈਨੂੰ ਪਤਾ ਹੈ ਬੰਦੇ ਤੁਹਾਨੂੰ ਮੋੜਦੇ ਨਹੀਂ।
ਹਾਂਜੀ ਬਈ।
ਤੁਸੀਂ ਇੱਕ ਵਾਰੀ ਬਾਈ ਹੋਣਾ ਨੂੰ ਫੋਨ ਕਰ ਲਿਓ, ਫਾਰਮ ਤੇ ਵਿਜ਼ਿਟ ਕਰੋ ਤੇ ਰੂਹ ਖੁਸ਼ ਹੋ ਜੂ ਤੁਹਾਡੀ। ਬਾਈ ਖੜਦਾ ਖੁੜਦਾ ਬੜਾ ਚੰਗਾ ਹਨਾ, ਇਹ ਇਹ ਕੀ ਚੱਕਰ ਆ?
ਹਾਂ ਬਈ।
ਇਹ ਵੀਰ ਦੀ ਦੇਣ ਹੈ, ਬਾਈ ਵੀ ਬੜਾ ਐਕਸਪਰਟ ਆ ਹਨਾ ਇਹ ਕੰਮ 'ਚ ਹਨਾ, ਤਗੜੇ ਤਗੜੇ ਘੋੜਿਆਂ ਨੂੰ ਖੜਾ ਦਿੰਦਾ ਇਹ। ਕਿ ਛੂਆਂ ਛੂਆਂ 'ਚ ਜਾਣ ਕਰਕੇ ਇਹ ਇਹਦਾ ਇਹ ਸਟਰਕਚਰ ਬਣ ਗਿਆ ਵੀ ਮਾੜਾ ਜਿਹਾ ਬਾਈ ਕਹਿੰਦਾ ਸੀ ਖੜ ਓਏ ਖੜ, ਪਿੱਛੇ ਹੋ ਅੱਗੇ ਹੋ, ਤਾਂ ਘੋੜਾ ਉਹ ਮਾਡਲਾਂ ਵਾਂਗੂ ਖੜ ਜਾਂਦਾ ਕੈਮਰੇ ਤੇ।
ਹਾਂ ਬੰਦਾ ਉਹ ਖੜਦਾ ਖੁੜਦਾ ਉਵੇਂ ਵੀ ਚੰਗਾ ਸੀ ਬਈ, ਬਾਕੀ ਮਿਹਨਤ ਹੈ, ਸਾਡੇ ਬੰਦੇ ਵਧੀਆ ਮਤਲਬ ਕੇਅਰ ਕਰਦੇ ਆ ਜੀ।
ਹਾਂ ਜੀ ਜੀ।
ਹਾਂਜੀ ਬਈ।
ਅੱਛਾ ਬਾਈ, ਹੁਣ ਗੱਲ ਆ ਜਾਂਦੀ ਲਵ ਵੀਰੇ ਤੀਜੇ ਨਗੀਨੇ ਦੀ, ਜਿਹੜਾ ਵਸ਼ੇਰਾ ਨਵਾਂ ਤਿਆਰ ਕਰੀ ਜਾਂਦੇ ਹੋ, ਉਹ ਕਦੋਂ ਦਾ ਲਿਆਂਦਾ ਆਪਾਂ?
ਹਾਂਜੀ ਬਈ। ਹਾਂਜੀ ਬਈ। ਉਹ ਬਈ ਆਪਣੇ ਘਰੇ ਹੀ ਜੰਮਿਆ ਜੀ।
ਅੱਛਾ, ਉਹ ਘਰੇ ਹੀ ਜੰਮਿਆ।
ਹਾਂਜੀ ਬਈ।
ਤੇ ਉਹਦਾ ਬਾਪ ਕੌਣ ਹੈ ਜੀ?
ਇਹਦਾ ਬਾਪ ਹੈ ਬਈ ਰਾਜ ਦਿਲਾਵਰ ਘੋੜਾ ਜੀ, ਲਾਲੀ ਸ਼੍ਰੀਨਗਰ ਅੜਤਾਲੀ ਜੀ ਲਾਲੀ ਹੈ ਬਈ।
ਅੱਛਾ, ਇਹਦਾ ਜੀ ਜੀ
ਹਾਂਜੀ ਬਈ, ਉਹਦੇ ਕੋਲੇ ਰਾਜ ਦਿਲਾਵਰ ਘੋੜਾ, ਫਰੀਡਮ ਦਾ ਬੱਚਾ ਜੀ, ਫਰੀਡਮ ਰਤਨਾਕਰ ਦਾ ਸੀਗਾ।
ਜੀ ਜੀ ਇਹਦਾ ਪੜਦਾਦਾ ਰਤਨਾਕਰ ਆ ਗਿਆ।
ਹਾਂਜੀ ਬਈ।
ਤੇ ਇਹਦਾ ਨਾਂ ਕੀ ਰੱਖਤਾ ਬਾਈ?
ਇਹਦਾ ਨਾਮ ਦਿਲਾਵਰ ਰੱਖਿਆ ਬਈ।
ਦਲਾਵਰਾ। ਅੱਛਾ, ਗੁੱਗੂ ਗਿੱਲ ਦੇ ਕਿਤੇ ਫਿਲਮ ਚ ਤਾਂ ਨਹੀਂ ਡਾਇਲੌਗ ਚੱਕ ਲਿਆ?
ਹਾਂਜੀ ਬਈ। ਨਹੀਂ ਬਸ ਉਹੀ ਬਈ।
ਜੀ, ਸੋਹਣਾ ਲੱਗਿਆ ਜੀ।
ਹਾਂਜੀ ਹਾਂਜੀ ਬਈ।
ਅੱਛਾ, ਵਸ਼ੇਰਾ ਇਹ ਵੀ ਸੋਹਣਾ।
ਹਾਂਜੀ ਬਈ।
ਇਹ ਮਾਂ ਵਾਲਾ ਖਾਨਦਾਨ ਕਿਹੜਾ ਹੈ ਜੀ?
ਮਾਂ ਇਹਦੀ ਬਈ ਆਪਾਂ ਮੰਡਾਵਾ ਵਾਲਿਆਂ ਤੋਂ ਲੈ ਕੇ ਆਂਦੀ ਸੀਗੀ, ਉਹ ਰਾਜਕੁਮਾਰ ਘੋੜੇ ਦੀ ਧੀ ਸੀ।
ਜੀ।
ਹਾਂਜੀ ਬਈ।
ਅੱਛਾ, ਤੇ ਇਹਦੀ ਉਮਰ ਹੁਣ ਕਿੰਨੇ ਮਹੀਨੇ ਹੋ ਗਈ ਜੀ?
ਇਹ ਬਈ ਹੋ ਗਿਆ ਜੀ ਕੋਈ ਅਠਾਈ ਉਨੱਤੀ ਮਹੀਨਿਆਂ ਦਾ, ਹਜੇ ਮਤਲਬ ਦੁੱਧ ਦੰਦ ਹੀ ਹੈ, ਹਜੇ ਹੋਇਆ ਨਹੀਂ ਦੋ ਦੰਦ ਦਾ।
ਜੀ। ਯਾਰ ਮੈਨੂੰ ਲੱਗ ਬਾਈ ਇਹਦੀ ਲੰਬਾਈ ਬੜੀ ਲੱਗੀ ਐਕਸਟਰਾ ਆਮ ਵਸ਼ੇਰਿਆਂ ਨਾਲੋਂ, ਲੰਬਾ ਲੰਮਾ ਲੰਮਾ ਬਹੁਤ ਹੈ। ਇਹਦੀ ਮਾਂ ਵੱਲੋਂ ਆਇਆ ਇਹ ਕਿ ਬਾਪ ਵੱਲੋਂ ਆਈ ਲੰਬਾਈ?
ਬਾਪ ਵਾਲੇ ਪਾਸਿਓਂ ਬਈ, ਰਤਨਾਕਰ ਵਾਲੇ ਪਾਸਿਓਂ ਜੇ ਗੱਲ ਕਰੀਏ ਤਾਂ ਫਰੀਡਮ ਬਹੁਤ ਚੰਗਾ ਘੋੜਾ ਸੀਗਾ ਜੀ ਰਤਨਾਕਰ ਦਾ।
ਜੀ। ਹੂੰ
ਫਿਰ ਰਾਜ ਦਿਲਾਵਰ ਜਿਹੜਾ ਘੋੜਾ ਹੈ ਉਹ ਵੀ ਬਹੁਤ ਚੰਗਾ ਬਈ, ਲੈਂਥ ਲੁੰਥ ਮਜ਼ਬੂਤੀ ਬਹੁਤ ਚੰਗੀਆਂ ਬੱਚੀਆਂ ਉਹਦੀਆਂ ਖੜੀਆਂ ਸਾਡੇ ਏਰੀਏ ਜੇ ਗੱਲ ਕਰੀਏ ਤਾਂ।
ਜੀ ਹਾਂ ਜੀ ਜੀ।
ਹਾਂਜੀ ਬਈ।
ਬਾਕੀ ਇਹਦੇ ਚ ਕੀ ਪੜ੍ਹਦੇ ਹੋ, ਕੀ ਆਂਦੀ ਹੈ ਅੱਖ? ਵੈਸੇ ਮੈਂ ਪੁੱਛਣਾ ਭੁੱਲ ਗਿਆ ਬੇਸਿਕ ਸਵਾਲ ਵੀ ਵੈਸੇ ਘੋੜਿਆਂ 'ਚ ਕਿੰਨਾ ਕੁ ਟਾਈਮ ਹੋ ਗਿਆ?
ਘੋੜਿਆਂ 'ਚ ਹੋ ਹੀ ਗਏ ਬਈ, ਉਵੇਂ ਤਾਂ ਸ਼ੌਂਕ ਤਾਂ ਬਾਈ ਸ਼ੁਰੂ ਤੋਂ ਹੀ ਸੀਗਾ ਤੇ ਉਵੇਂ ਸੱਤ ਅੱਠ ਸਾਲ ਹੋ ਗਏ ਜੀ।
ਹਾਂ, ਮੰਨ ਲਓ ਕਮਰਸ਼ੀਅਲ ਹੋਇਆ ਨੂੰ ਸੱਤ ਅੱਠ ਸਾਲ ਹੋ ਗਏ।
ਹਾਂਜੀ ਹਾਂਜੀ ਬਈ।
ਇਹਦੇ 'ਚ ਕੀ ਪੜ੍ਹ ਕੇ ਮੰਨ ਲਓ ਇਹਦੇ 'ਚ, ਕਿਉਂਕਿ ਜਿਹੜਾ ਬੱਚਾ ਚੰਗਾ ਲੱਗੇ ਬੰਦਾ ਉਹਦੇ ਤੇ ਮਿਹਨਤ ਕਰਦਾ ਹੈ ਕਿ ਪਰਮਾਤਮਾ ਨੇ ਘਰੇ ਚੰਗੀ ਚੀਜ਼ ਦਿੱਤੀ ਹੈ, ਪਰ ਇਹਦੇ 'ਚ ਬਰੀਕੀਆਂ ਜ਼ਿਆਦੀਆਂ ਲੱਗੀਆਂ, ਇਹਦੀ ਮਜ਼ਬੂਤੀ ਜ਼ਿਆਦੀ ਲੱਗੀ, ਇਹਦਾ ਕੀ ਵਧੀਆ ਲੱਗਦਾ?
ਹਾਂਜੀ ਹਾਂਜੀ ਬਈ। ਇਹਦੀ ਬਈ ਲੈਂਥ ਵੀ ਜੇ ਆਪਾਂ ਗੱਲ ਕਰੀਏ ਕੰਨਾਂ ਤੋਂ ਲੈ ਕੇ ਕੰਨ, ਮੂੰਹ, ਗਰਦਨ, ਇਹਦੀ ਲੰਬਾਈ ਬਈ, ਮਜ਼ਬੂਤੀ ਵੀ ਬਹੁਤ ਚੰਗੀ ਹੈ ਜੀ।
ਹੂੰ ਹੂੰ ਜੀ ਜੀ ਹੂੰ
ਬਹੁਤ ਸੋਹਣਾ ਸੁਨੱਖਾ ਸੀ ਜੋ ਸ਼ੁਰੂ 'ਚ ਜੰਮਿਆ ਸੀ।
ਹੂੰ
ਫਿਰ ਇੱਕ ਐਂ ਸੀਗਾ ਵੀ ਉਹ ਘੋੜੇ ਦੇ ਥੋੜ੍ਹੇ ਜਿਹੇ ਵੱਧ ਫੈਨ ਆਈ ਅਸੀਂ, ਫਿਰ ਵੀ ਉਹਦਾ ਬੱਚਾ ਪਹਿਲਾਂ ਅਸੀਂ ਲਾਲੀ ਨੂੰ ਕਹਿੰਦੇ ਹੁੰਦੇ ਸੀ ਕੋਈ ਯਾਰ ਵੀ ਵਛੇਰਾ ਹੋਵੇ ਚੰਗਾ ਤਾਂ ਆਪਾਂ ਰੱਖਣਾ ਘਰੇ ਇਹਦਾ।
ਹੂੰ ਜੀ
ਉਹ ਫਿਰ ਚਲੋ ਮਹਾਰਾਜ ਨੇ ਭਾਗ ਲਾਈ, ਘੋੜੀ ਸੂਈ ਤੇ ਵਛੇਰਾ ਆਇਆ ਬੜਾ ਸੋਹਣਾ ਜੀ, ਤੇ ਫਿਰ ਅਸੀਂ ਕਿਹਾ ਵੀ ਇਹ ਤਾਂ ਰੱਖਣਾ ਹੀ ਰੱਖਣਾ ਜੀ।
ਜੀ ਹਾਂ।
ਹਾਂਜੀ ਬਈ।
ਤੇ ਹੁਣ ਫਿਰ ਇਹਦਾ ਕੋਈ ਜੇ ਕੋਈ ਭਰਾ ਨੂੰ ਪਸੰਦ ਆਵੇ ਕਿ ਦੇ ਦੂ ਦਓਗੇ ਕਿ ਜਾਂ ਮੰਨ ਲਓ ਵੀ ਘਰੇ ਰੱਖਣਾ?
ਦੇਖ ਲਾਂਗੇ ਬਈ ਯਾਰ ਜੇ ਕੋਈ ਬਣੂਗਾ ਵਿਚਾਰ ਤਾਂ।
ਗੱਲ ਬਣ ਜੂਗੀ ਬਣ ਜੂਗੀ ਸੱਜਣੋ, ਮੈਂ ਤਾਂ ਹੀ ਪੁੱਛਿਆ। ਤੇ ਤੁਹਾਨੂੰ ਚੰਗਾ ਲੱਗੇ ਕਿਸੇ ਭਰਾ ਨੂੰ ਵਸ਼ੇਰਾ ਵਸ਼ੇਰਾ ਤੇ ਲੈਣਾ ਚਾਹੁੰਦੇ ਹੋ ਚੰਗਾ ਮਾਰਵਾੜੀ ਵਧੀਆ ਕਰੈਕਟਰਾਂ ਦਾ, ਤੇ ਇਹ ਵੀ ਬਹੁਤ ਚੰਗਾ ਵਸ਼ੇਰਾ ਬਣਨਾ, ਅੱਗੇ ਜਾ ਕੇ ਬਹੁਤ ਚੰਗਾ ਘੋੜਾ ਬਣੂਗਾ, ਬਹੁਤ ਬਰੀਕੀਆਂ ਦੇ ਵਿੱਚ ਹੈ ਵਸ਼ੇਰਾ। ਤੇ ਇਹਦੇ ਬਾਈ ਹਾਈਟ ਕਿੰਨੀ ਇਸ ਟਾਈਮ ਜੀ? ਉਮਰ ਤਾਂ ਮੰਨ ਲਓ ਅਠਾਈ ਉਨੱਤੀ ਮਹੀਨੇ ਜੀ, ਤੇ ਇਹਦੀ ਹਾਈਟ ਕਿੰਨੀ ਇਸ ਟਾਈਮ?
ਹਾਂਜੀ ਬਈ। ਸਾਢੇ ਬਾਹਠ ਇੰਚ ਹੈ ਬਈ ਹੁਣ ਮੌਜੂਦ।
ਸਾਢੇ ਬਾਹਠ ਇੰਚ ਔਨ ਸਕੇਲ।
ਹਾਂਜੀ ਬਈ। ਔਨ ਸਕੇਲ। ਹਾਂਜੀ ਬਈ।
ਮੰਨ ਲਓ ਜੇ ਆਪਾਂ ਫੀਤਾ ਲਾਈਏ ਤੇ ਫੀਤਾ ਤਾਂ ਮੰਨ ਲਓ ਡੇਢ ਇੰਚ ਟੱਪ ਜੂਗਾ, ਫੀਤੇ ਵਾਲੀ ਦਾ ਤਰੇਟੋਂ ਬਾਹਰ ਹੋ ਜੂ।
ਹਾਂ ਬਈ। ਹਾਂਜੀ ਬਈ।
ਤੇ ਉਦਾਂ ਪ੍ਰੋਪਰ ਜਿੰਨੀ ਵੀ ਹਾਈਟਾਂ ਤੁਹਾਨੂੰ ਦੱਸੀਆਂ ਨਾ ਘੋੜਿਆਂ ਦੀਆਂ, ਉਹ ਪ੍ਰੋਪਰ ਫੀਤੇ ਵਾਲੀਆਂ ਦੱਸੀਆਂ, ਪ੍ਰਕਾਰ ਵਾਲੀਆਂ ਦੱਸੀਆਂ ਬਾਈ ਉਹਨਾਂ ਨੇ, ਤੇ ਉਹਨੀਆਂ ਤੁਹਾਨੂੰ ਆਣ ਕੇ ਬਿਲਕੁਲ ਐਗਜ਼ੈਕਟ ਤੁਹਾਨੂੰ ਉਹ ਤੋਂ ਵੱਧ ਭਾਵੇਂ ਦਈਏ, ਘੱਟ ਨਹੀਂ ਦਿਸਦਾ ਉਹ ਨਜ਼ਰੀਏ ਨਾਲ। ਬਾਕੀ ਵੀਰੇ ਤੁਹਾਡੀ ਆਪਦੀ ਹਾਈਟ ਕਿੰਨੀ ਹੈ?
ਮੇਰੀ ਹੈਗੀ ਹੈ ਬਈ ਛੇ ਫੁੱਟ।
ਛੇ ਫੁੱਟ।
ਹਾਂਜੀ ਬਈ।
ਤੇ ਬਾਈ ਤੇਰੀ ਕਿੰਨੀ ਹੈ?
ਛੇ ਡੇਢ ਹੈ ਬਈ।
ਇਹ ਇਹਦੀ ਸ਼ਾਇਦ ਡੇਢ ਹੈ ਬਾਈ ਗੁਰਪ੍ਰੀਤ ਦੀ, ਤੇ ਲਵ ਬਾਈ ਦੀ ਹੈਗੀ ਹੈ ਛੇ ਫੁੱਟ। ਤੇ ਮੈਂ ਤਾਂ ਕਰਕੇ ਪੁੱਛਿਆ ਵੀ ਬਾਈ ਘੋੜੇ ਜਿਹੜੇ ਬਾਈ ਹੁਣੀ ਵਿਖਾਈ ਜਾਂਦੇ ਆ ਨਾ, ਤੇ ਉਸ ਹਿਸਾਬ ਨਾਲ ਵੇਖਿਓ ਵੀ ਕਿਤੇ ਐ ਨਾ ਕਹਿ ਦਿਓ ਵੀ ਯਾਰ ਬੰਦੇ, ਕਿਉਂਕਿ ਬਾਈਆਂ ਦੀ ਆਦਤ ਨਹੀਂ। ਬਾਈਆਂ ਨੂੰ ਮੈਂ ਵੇਖ ਲਿਆ ਸੀ, ਮੈਂ ਹੁਣੀ ਬਾਈ ਆਪ ਘੋੜਾ ਫੜ ਕੇ, ਬਾਈ ਹੁਣੀ ਛੇ ਛੇ ਫੁੱਟ ਦੇ ਲਾਗੇ ਆ, ਬਾਈ ਸਵਾ ਛੇ ਫੁੱਟ ਆ, ਤੇ ਆਪ ਘੋੜੇ ਦੀ ਪਰਫਾਰਮੈਂਸ ਕਰਾਈ ਆ। ਬਾਕੀ ਘੋੜੇ ਤੁਹਾਨੂੰ ਉਹ ਵੀ ਦਿਸ ਰਹੇ ਹੋਣਗੇ ਵੀ ਕੀ ਚੀਜ਼ਾਂ ਨੇ। ਬਾਕੀ ਲਾਈਵ ਮੈਂ ਤੇ ਇੱਕ ਵਾਰੀ ਫੇਰ ਮੰਨ ਲਓ ਤੁਹਾਨੂੰ ਮੁੜ ਕੇ ਕਹੂੰਗਾ ਗੱਲ ਵੀ ਭਾਈ ਲਾਈਵ ਆ ਕੇ ਤੁਸੀਂ ਜ਼ਰੂਰ ਘੋੜੀ ਭਰਾਉਣ ਤੋਂ ਪਹਿਲਾਂ ਲਾਈਵ ਆਓ ਭਰਾਵਾਂ ਦੇ ਕੋਲ ਤੇ ਘੋੜਿਆਂ ਦੇ ਦਰਸ਼ਨ ਕਰੋ ਤੁਸੀਂ, ਬਾਗੋ ਬਾਗ ਰੂਹ ਖੁਸ਼ ਹੋ ਜੂ ਤੁਹਾਡੀ। ਅੱਛਾ ਬਾਈ, ਹੋਰ ਕੋਈ ਗੱਲਬਾਤ ਕੋਈ ਰਹਿ ਗਈ ਹੋਵੇ ਮੇਰੇ ਤੋਂ ਪੁੱਛਣ ਤੋਂ ਤੇ ਜ਼ਰੂਰ ਸਾਂਝ ਪਾ। ਇੱਕ ਸੱਚ ਕੁੱਤੇ ਬੜੇ ਕਹਿੰਦੇ ਟੌਰੀ ਰੱਖੇ ਹੈ ਬਾਈ, ਕਿੱਦਾਂ ਬਾਈ ਕੁੱਤੇ?
ਹਾਂਜੀ ਬਈ।
ਇਹ ਇਹ ਕਿਹੜੀ ਮੈਂ ਆਪਣੇ ਹੈਗੇ ਆ ਪਾਕਿਸਤਾਨੀ ਬੁਲੀ ਹੈ ਨਾ?
ਹਾਂਜੀ, ਬੁਲੀ ਹੈ ਬਈ।
ਇਹ ਇੱਕ ਮੇਲ ਆ ਇੱਕ ਫੀਮੇਲ ਆ।
ਹਾਂਜੀ ਬਈ।
ਇਹ ਕਿੰਨਾ ਕੁ ਟਾਈਮ ਹੋ ਗਿਆ ਸ਼ੌਂਕ ਪਾਲੇ ਨੂੰ?
ਇਹ ਤਾਂ ਬਈ ਸ਼ੁਰੂ ਤੋਂ ਜਦੋਂ ਮਤਲਬ ਸੁਰਤ ਸੰਭਲੀ ਹੈ, ਪਹਿਲਾਂ ਮਤਲਬ ਡੈਡੀ ਹੋਰਾਂ ਨੂੰ ਸ਼ੌਂਕ ਸੀ ਬਈ, ਪਾਪੇ ਹੋਰਾਂ ਨੂੰ, ਇਹ ਵੀ ਰੱਖਦੇ ਆਏ ਸੀਗੇ ਉਦੋਂ, ਮਤਲਬ ਜਰਮਨ ਸ਼ੈਫਰਡ ਵਾਲੀ ਸੈਸ਼ਨ ਉਹਨਾਂ ਦਾ ਦੌਰ ਸੀਗਾ ਜੀ, ਡਾਬਰਮੈਨ ਦਾ।
ਹਾਂ ਜੀ। ਹੂੰ
ਫਿਰ ਅਸੀਂ ਆ ਗਏ, ਫਿਰ ਪਿਟਬੁਲ ਰੱਖਣ ਲੱਗ ਗਏ, ਫਿਰ ਐਂ ਕਰਕੇ ਬੁਲੀ ਹੁਣ ਇਹਨਾਂ ਨੂੰ ਹੋ ਗਏ ਛੇ ਸੱਤ ਸਾਲ ਰੱਖਿਆ ਨੂੰ।
ਹੂੰ ਆਇਆ ਆਂਦੇ ਵੀ ਜਦੋਂ ਇਹ ਦੋਵੇਂ, ਉਹ ਦੂਜੀ ਮਾਂ ਹੈ ਹਨਾ ਇਹਦੀ ਜਿਹਨੂੰ ਬਿੱਲੋ ਆਂਦੇ ਸੀ ਆਪਾਂ, ਤੇ ਕੁੱਤੇ ਦਾ ਨਾਂ ਕੀ ਰੱਖਦਾ?
ਹਾਂਜੀ ਬਈ। ਹਾਂਜੀ ਬਈ। ਸ਼ੇਰਾ ਹੈ ਬਈ।
ਉਹਦਾ ਨਾਂ ਸ਼ੇਰਾ ਹੈ। ਤੇ ਅੰਕਲ ਹੱਸਦੇ ਸੀ, ਅੰਕਲਾਂ ਦੇ ਵੀ ਜਦੋਂ ਮਾਂ ਪੋਤੇ ਕਿਤੇ ਇਕੱਠੇ ਬਾਹਰ ਨਿਕਲ ਜਾਂਦੇ ਆ ਨਾ, ਤੇ ਦੂਜੇ ਫਾਰਮਾਂ ਦਾ ਇੱਕ ਅੱਧਾ ਕੁੱਤਾ ਘਟਾ ਦਿੰਦੇ ਆ। ਮਤਲਬ ਵੀ ਇਹ ਨਾ ਇਹਨਾਂ ਦਾ ਰੋਜ਼ ਹੀ।
ਆ ਬਾਬਾ ਜੀ ਨੂੰ ਪੁੱਛ ਲਓ ਵੀ ਰੋਜ਼ ਦੀ ਇੱਕ ਦੀ ਐਵਰੇਜ ਹੈ ਜੀ, ਅਸੀਂ ਇੰਡੀਆ ਨੂੰ ਲੜ ਕੇ ਹਟੇ ਹਾਂ ਵੀ ਰੋਜ਼ ਦਾ ਇੱਕ ਨਗ ਘਟ ਜਾਂਦਾ ਹੈ।
ਅੱਛਾ ਅੱਛਾ ਅੱਛਾ, ਵੀ ਲਾਮਾ ਆਉਂਦਾ ਕੋਈ ਨਾ ਕੋਈ ਜਦੋਂ ਦੋਵੇਂ ਇਕੱਠੇ ਖੁੱਲ ਜਾਂਦੇ
ਹਾਂ ਬਈ।
ਨਹੀਂ ਮੁੱਕਦੇ ਨਹੀਂ ਐਵੇਂ
ਹਨਾ ਜੀ। ਤੇ ਬਾਕੀ ਭਾਈ ਰਾਖੀ ਵੀ ਪੂਰੀ ਹੈ ਬਾਈ ਗੁਰਪ੍ਰੀਤ ਇਹਨਾਂ ਦੀ, ਐਵੇਂ ਕਹੀਏ।
ਵੀ ਹਾਈਵੇ ਦੇ ਉੱਤੇ ਬੈਠੇ ਆ ਵੀ ਚਲੋ ਵੀ ਇੱਕ ਬਾਕੀ ਜੀ ਪੁੰਨ ਹੀ ਹੈ ਵੀ ਸੇਵਾ ਕਰਦੇ ਆ ਮਤਲਬ ਆਪਣਾ ਪੂਰੇ ਨੌਕਰ ਵੀ ਇਹ ਵੀ।
ਹਾਂ ਹਾਂ ਜੀ
ਇਹਨੂੰ ਆਪਣੇ ਇੱਧਰ ਸਵਾਈ ਸਿੰਘ ਦਾ ਵੀ ਮੈਂ ਤਾਂ ਬਹੁਤ ਧੰਨਵਾਦ ਕਰਦਾ ਹਾਂ ਬਾੜਮੇਰ ਤੋਂ, ਸਾਡੇ ਰਾਜਪੂਤ ਬੜੇ ਮਿੱਤਰ ਹੈ ਜਿਹੜੇ ਘੋੜਿਆਂ ਨੂੰ ਮੰਨ ਲਓ ਇਹਨਾਂ ਦਾ ਖਾਨਦਾਨ ਪੂਰਾ ਰਾਜਪੂਤ ਤੇ ਆਪਾਂ ਜਿਹੜੇ ਸਰਦਾਰ ਹੈ ਸਾਰਾ ਘੋੜਿਆਂ ਨੂੰ ਮਤਲਬ ਸ਼ੁਰੂ ਤੋਂ ਜਿਵੇਂ ਬਚਪਨ ਤੋਂ ਪਾਲਿਆ।
ਜੀ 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 ਹਾਂ ਜੀ ਹੂੰ
ਤੇ ਘੋੜੇ ਵੈਸੇ ਤਾਂ ਮੇਰੇ ਦਾਦਾ ਜੀ ਹੋਰੀ ਵੀ, ਮੇਰਾ ਜਨਮ ਹੈ ਉੱਨੀ ਸੌ ਸੱਤਰ ਦਾ, ਤਾਇਆ ਜੀ ਹੋਰੀ ਵੀ ਜੋ ਅਸੀਂ ਬਚਪਨ 'ਚ ਸਾਡੇ ਕੋਲੇ ਪਹਿਲਾਂ ਵੀ ਇੱਕ ਕਾਲੀ ਘੋੜੀ ਹੁੰਦੀ ਸੀਗੀ, ਉੱਨੀ ਸੌ ਤਿਹੱਤਰ ਦੀ ਗੱਲ ਕਰਦਾ ਮੈਂ।
ਜੀ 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 ਜੀ
ਬਾਕੀ ਮੈਂ ਆਪਦੀ ਤਰਫ ਤੋਂ ਬਾਈ ਮਿੰਟੂ ਦਾ ਵੀ ਮੈਂ ਐਡੇ ਚੰਗੇ ਇਨਸਾਨ ਨਹੀਂ ਵੇਖੇ, ਵੀ ਉਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਜੀ ਜੀ ਜੀ। ਧੰਨਵਾਦ ਬਾਈ ਜੀ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਸੋ ਕਿਵੇਂ ਲੱਗੀ video ਤੇ ਕਿਵੇਂ ਲੱਗੀਆਂ ਗੱਲਾਂ ਬਾਤਾਂ? ਤੇ ਬਾਈ ਜੀ ਹੁਣਾਂ ਕੋਲ ਨਾ ਬੜੀਆਂ ਚੰਗੀਆਂ ਸੋਹਣੀਆਂ ਘੋੜੀਆਂ ਤੇ ਵਛੇਰੀਆਂ ਐ, ਉਹ ਤੁਹਾਨੂੰ ਭਾਗ ਅਸੀਂ ਥੋੜਾ ਜਿਹਾ ਦਸ ਬਾਰਾਂ ਦਿਨ ਪੰਦਰਾਂ ਦਿਨ ਟਲ ਕੇ ਪਾਵਾਂਗੇ ਤੇ ਨਗੀਨੇ ਤੁਹਾਨੂੰ ਉਹ ਵੀ ਵਿਖਾਵਾਂਗੇ। ਆਹ video ਕਿਵੇਂ ਲੱਗੀ? ਚੰਗੀ ਲੱਗੀ ਐ, ਬਾਹੂਬਲੀ ਦੇ ਫੈਨ ਹੋ, ਘੋੜਾ ਭਰਾਵਾਂ ਨੇ ਨਵਾਂ ਲਿਆਂਦਾ ਤਾਂ ਦੱਬ ਕੇ ਐ ਪੁੱਜ ਕੇ ਸ਼ੇਅਰ ਕਰ ਦਿਓ video, ਕਮੈਂਟ ਵੀ ਜ਼ਰੂਰ ਕਰ ਦਿਓ ਤੇ ਭਾਈ ਵੀਰ ਹੋਣਾ ਨੂੰ ਫੋਨ ਕਰਕੇ ਵਧਾਈਆਂ ਵੀ ਨਵੇਂ ਘੋੜੇ ਦੀਆਂ ਜ਼ਰੂਰ ਦੇ ਦਿਆ ਕਰੋ। ਸੋ ਅੱਗੇ ਭਰਾ ਜਿਹੜੇ ਤੁਹਾਡੇ ਇੱਕ ਫੋਨ ਕਾਰਨ ਕਰਕੇ ਭਰਾ ਦਸ ਗੁਣਾ ਅੱਗੇ ਵਧਦੇ ਆ ਤੇ ਇਸ ਕਿੱਤੇ ਦੇ ਨਾਲ, ਇਸ ਸ਼ੌਂਕ ਦੇ ਨਾਲ ਬਾਈ ਹੋਣੀ ਜੁੜੇ ਰਹਿਣ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਇਸੇ ਤਰ੍ਹਾਂ ਪ੍ਰਮਾਤਮਾ ਇਹਨਾਂ ਦੀ ਕਰਾਉਂਦਾ ਰਵੇ ਤੇ ਬਹੁਤ ਹੀ ਜਲਦ ਇਦਾਂ ਦੇ ਨਗੀਨੇ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਜੀ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਸੱਜਣਾ ਧੰਨਵਾਦ ਲਾ ਬਾਈ, ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਬਾਈ।
ਸਤਿ ਸ਼੍ਰੀ ਅਕਾਲ ਬਾਈ, ਮਿਹਰਬਾਨੀ ਬਾਈ, ਧੰਨਵਾਦ।
ਓਕੇ ਸੱਜਣੋ, ਮਿਲਦੇ ਹਾਂ ਅਗਲੀ video ਨਾਲ। ਸ਼ੇਅਰ ਦੱਬ ਕੇ ਮਾਰ ਦਿਓ ਯਾਰ। ਧੰਨਵਾਦ।